Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਔਰ 1158 ਜਿਹੜੇ ਅਧਿਆਪਕ ਯੂਨੀਅਨ ਹੈ, ਉਹਨਾਂ ਦੇ ਵੱਲੋਂ ਲਗਾਤਾਰ ਕੋਸ਼ਿਸ਼ਾਂ ਇਹ ਕੀਤੀਆਂ ਜਾ ਰਹੀਆਂ ਨੇ ਕਿ ਸਰਕਾਰ ਉਹਨਾਂ ਦੇ ਵੱਲ ਧਿਆਨ ਦੇਵੇ ਔਰ ਇਹ ਕੋਸ਼ਿਸ਼ਾਂ ਦੇ ਤਹਿਤ ਜਿਹੜਾ ਆ ਹੁਣ ਅਗਲੇ ਐਕਸ਼ਨ ਪਲਾਨ ਉਲੀਕੇ ਗਏ ਨੇ। ਇਸ ਤੋਂ ਪਹਿਲਾਂ ਜਿਸ ਵਕਤ ਅਸੀਂ ਗੱਲ ਕੀਤੀ ਸੀ, ਉਹਨਾਂ ਦੇ ਵੱਲੋਂ ਵੱਖ-ਵੱਖ ਯੂਨੀਅਨਸ ਦੇ ਵੱਲੋਂ, ਪਾਰਟੀਆਂ ਦੇ ਵੱਲੋਂ ਸਮਰਥਨ ਮੰਗਿਆ ਜਾ ਰਿਹਾ ਸੀ ਕਿ ਸਾਨੂੰ ਸਮਰਥਨ ਦਿੱਤਾ ਜਾਵੇ ਤਾਂ ਕਿ ਸਾਡਾ ਹੱਲ ਹੋਵੇ। ਇਸ ਵਕਤ ਉਹਨਾਂ ਦੀ ਸਹਾਇਤਾ ਦੇ ਲਈ ਸਾਹਮਣੇ ਆਏ ਨੇ ਐਨਐਸਯੂਆਈ ਦੇ ਪ੍ਰਧਾਨ ਜਿਹੜੇ ਨੇ ਈਸ਼ਰਪ੍ਰੀਤ ਸਿੱਧੂ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਔਰ 1158 ਦੇ ਜਿਹੜੇ ਟੀਚਰਸ ਨੇ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਈਸ਼ਰ, ਜਿਸ ਵਕਤ ਅਸੀਂ ਇਸ ਮਸਲੇ ਦੀ ਗੱਲ ਕਰਦੇ ਹਾਂ, ਅਧਿਆਪਕਾਂ ਦੀ ਹੋ ਗਈ, ਐਜੂਕੇਸ਼ਨ ਦੀ ਹੋ ਗਈ, ਲੱਗਦਾ ਪੰਜਾਬ ਦੇ ਵਿੱਚ ਉਹ ਲੈਵਲ ਹੈ ਜਿੱਥੇ ਵਰਲਡ ਕਲਾਸ ਐਜੂਕੇਸ਼ਨ ਦੇਣ ਦਾ ਵਾਅਦਾ ਸੀ, ਲੇਕਿਨ ਦੂਜੇ ਪਾਸੇ ਅਧਿਆਪਕ ਨੇ?
ਮੈਮ, ਤੁਸੀਂ ਦੇਖੋ, ਦੋ ਟਰਮਾਂ 'ਤੇ ਸਰਕਾਰ ਆਈ ਸੀ। ਜੇ ਆਪਾਂ ਇਹ ਦਿੱਲੀ ਰੋਲ ਮਾਡਲ ਦੀ ਗੱਲ ਕਰਦੇ ਨੇ, ਦਿੱਲੀ ਮਾਡਲ ਦੀ ਗੱਲ ਕਰਦੇ ਨੇ, ਪਹਿਲੇ ਹੈਲਥ ਦੀ ਅਤੇ ਦੂਜੀ ਐਜੂਕੇਸ਼ਨ ਦੀ, ਦੋਨੋਂ ਹੀ ਫੇਲ ਨਹੀਂ, ਮਿਜ਼ਰੇਬਲੀ ਫੇਲ ਹੋ ਚੁੱਕੇ ਨੇ। ਇਹ ਸਾਡੇ ਗੁਰੂ ਨੇ। ਜੇ ਤੁਸੀਂ ਇੱਕ ਕੈਮਰਾ ਘੁਮਾਓਗੇ ਇੱਧਰਲੇ ਪਾਸੇ ਨੂੰ, ਇਹ ਸਾਡੇ, ਅਸੀਂ ਇਹਨਾਂ ਤੋਂ ਸਿੱਖਣਾ ਆ। ਗੁਰੂ ਬਿਨਾਂ ਕੋਈ ਮੱਤ ਨਹੀਂ ਹੁੰਦੀ। ਬੱਚਾ ਜਿੰਨਾ ਮਰਜ਼ੀ, ਸਾਡੇ ਪਹਿਲਾਂ ਮਾਂ ਪਿਓ ਗੁਰੂ ਹੁੰਦੇ ਨੇ, ਉਸ ਤੋਂ ਬਾਅਦ ਇਹ ਗੁਰੂ ਨੇ ਸਾਡੇ। ਜਦੋਂ ਇਹਨਾਂ ਤੋਂ ਵੱਡੀ ਡਿਗਰੀ ਕੋਈ ਹਾਸਿਲ ਨਹੀਂ ਕਰ ਸਕਦਾ। ਅੱਧੇ PhD ਨੇ, ਅੱਧੇ ਬਹੁਤ ਜ਼ਿਆਦਾ ਪੜ੍ਹ ਲਿਖੇ ਨੇ। ਇਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕੋਈ ਇਸ ਤੋਂ ਬਾਅਦ ਪੜ੍ਹਾਈ ਹੁੰਦੀ ਹੈ। ਜਦੋਂ ਪੰਜਾਬ ਦੇ ਵਿੱਚ ਦੇਖਦੇ ਹਾਂ ਕਿ ਇਹਨਾਂ ਦਾ ਬੁਰਾ ਹਾਲ ਆ, ਜਦੋਂ ਦੇਖਦੇ ਹਾਂ ਕਿ ਸਾਡੀ ਟੀਚਰਾਂ ਹੀ ਰੋਲ ਰਹੀਆਂ ਨੇ, ਜਦੋਂ ਦੇਖ ਰਹੇ ਹਾਂ ਕਿ ਜਿਹੜੇ ਕੋਚ ਨੇ ਜਿਨ੍ਹਾਂ ਨੇ ਅੱਗੇ ਲੈ ਕੇ ਆਉਣਾ ਹੁੰਦਾ ਉਹੀ ਰੋ ਰਹੇ ਨੇ ਆਪਣੇ ਛੋਟੇ ਛੋਟੇ ਬੱਚਿਆਂ ਨਾਲ। ਇੱਕ ਮੈਂ ਪਿੱਛੇ ਦੇਖਿਆ ਸੀ ਕਿੰਨੀ ਵੱਡੀ ਮੌਤ ਹੋਈ, ਸੁਸਾਈਡ ਕਰਕੇ ਮੌਤ ਹੋਈ। ਜਦੋਂ ਸਾਡੇ ਰੋਲ ਮਾਡਲ ਹੀ ਇੱਦਾਂ ਕਰਨ ਲੱਗ ਜਾਣਗੇ, ਕਿਹਦੇ ਕਰਕੇ? ਸਰਕਾਰ ਦੇ ਪ੍ਰੈਸ਼ਰ ਕਰਕੇ, ਕਿਹਦੇ ਕਰਕੇ? ਇੱਕ ਹੰਕਾਰ ਦੇ ਕਰਕੇ। ਇਹ ਤਾਂ ਫਿਰ ਇਤਿਹਾਸ ਦੇ ਵਿੱਚ ਵੀ ਔਰੰਗਜ਼ੇਬ ਹੁਣੀ ਇੱਦਾਂ ਹੀ ਕਰਦੇ ਸੀਗੇ ਅਤੇ ਉਹੀ ਇਤਿਹਾਸ ਦੁਹਰਾ ਰਹੇ ਨੇ। ਤੁਸੀਂ ਦੇਖੋ ਨਾ, ਜਦੋਂ ਸਟੂਡੈਂਟ ਵੀ ਦੁਖੀ ਨੇ, ਟੀਚਰ ਵੀ ਦੁਖੀ ਨੇ, ਫਿਰ ਅੱਗੇ ਪੰਜਾਬ ਵਧੂਗਾ ਕਿੱਦਾਂ? ਹਰ ਮਾਂ ਪਿਓ ਆਪਣੇ ਬੱਚਿਆਂ ਵਾਸਤੇ ਕਮਾਉਂਦਾ, ਹਰ ਮਾਂ ਪਿਓ ਆਪਣੇ ਬੱਚਿਆਂ ਨੂੰ ਸਹੀ ਐਜੂਕੇਸ਼ਨ ਦਿੰਦਾ, ਪਰ ਐਜੂਕੇਸ਼ਨ ਲੈ ਕੇ ਕਰਨਾ ਕੀ ਹੈ ਜੇ ਪੰਜਾਬ ਦੇ ਵਿੱਚ ਵਿਜ਼ਨ ਹੀ ਨਹੀਂ ਹੋਣਾ? ਪੰਜਾਬ ਵਿਜ਼ਨ ਲੈਸ ਹੋ ਚੁੱਕਿਆ। ਪੰਜਾਬ ਦੇ ਵਿੱਚ ਨਾ ਖੇਡ ਆ। ਇਹਨਾਂ ਆ ਪੰਜਾਬ ਦੇ ਟੀਚਰ ਨੇ, ਜੇ ਇਹਨਾਂ ਨੂੰ ਹੀ ਨੌਕਰੀਆਂ ਮਿਲੀਆਂ, ਫਿਰ ਸਾਡਾ ਪੜ੍ਹ ਕੇ ਕੀ ਲੈਣਾ? ਕਿੱਥੇ ਜਾਵਾਂਗੇ ਅਸੀਂ?
ਲੇਕਿਨ ਬਾਰ-ਬਾਰ ਜਦੋਂ ਅਸੀਂ ਵਿਧਾਨ ਸਭਾ ਦੇ ਵਿੱਚ ਵੀ ਦੇਖਦੇ ਹਾਂ ਜਾਂ ਮੰਤਰੀਆਂ ਦੇ ਬਿਆਨ ਦੇਖਦੇ ਹਾਂ, ਅਸੀਂ ਬਾਰ-ਬਾਰ ਇਹ ਕਿਹਾ ਜਾਂਦਾ ਹੈ ਕਿ ਪੰਜਾਬ ਦਾ ਐਜੂਕੇਸ਼ਨ ਮਾਡਲ ਜਿਹੜਾ ਹੈ ਹੋਰ ਥਾਵਾਂ ਤੋਂ ਉੱਚਾ ਹੋ ਗਿਆ, ਮੈਰੀਟੋਰੀਅਸ ਸਕੂਲਾਂ ਨੂੰ ਹਟਾ ਕੇ ਜਿਹੜੇ ਸਕੂਲ ਆਫ ਐਮੀਨੈਂਸ ਸੀਗੇ ਉਹਨਾਂ ਦੇ ਵੱਲ ਧਿਆਨ ਦਿੱਤਾ ਜਾ ਰਿਹਾ ਹੈ। ਫਿਰ ਕਹਿੰਦੇ ਉਹ ਤਾਂ ਬੜਾ ਮਿਆਰ ਉੱਤੇ ਕੀਤਾ ਜਾ ਰਿਹਾ।
ਇੰਨਾ ਮਿਆਰ ਉੱਚਾ ਹੋ ਗਿਆ ਆ ਕਿ ਮੈਂ ਆਹੀ ਸਕੂਲ ਦੇ ਵਿੱਚ ਪਰਸੋਂ ਸੰਗਰੂਰ ਦੇ ਵਿੱਚ 50 ਤੋਂ 60 ਬੱਚੇ, ਮਿਆਰ ਇੰਨਾ ਉੱਚਾ ਕਰ ਦਿੱਤਾ ਗਿਆ ਹੈ ਕਿ ਕੀੜੇ ਖਾਣ 'ਤੇ ਮਜਬੂਰ ਕਰ ਦਿੱਤੇ ਗਏ ਨੇ। ਕੀੜੇ, ਇੱਕ ਕਾਪਰ ਦੀ ਵਾਇਰ ਲੱਭੀ ਆ, ਕਿ ਕਿੱਥੋਂ ਲੱਭੀ ਆ? ਉਹ ਭੈਣ ਵਿਚਾਰੀ 11ਵੀਂ 12ਵੀਂ ਦੀ ਹੈ, ਕੁੜੀਆਂ ਦੀ। ਉੱਥੋਂ ਉਹਨਾਂ ਨੇ 3 ਦਿਨ ਧਰਨਾ ਲਾ ਕੇ ਰੱਖਿਆ ਉੱਥੇ। ਛੋਟੇ ਬੱਚਿਆਂ ਨੂੰ ਕੀ ਪਤਾ ਧਰਨੇ ਦਾ? ਉਹ ਮਜਬੂਰ ਕਰ ਰਹੀ ਹੈ ਸਰਕਾਰ। ਜਿਹੜੀ ਅਗਲੀ ਜਨਰੇਸ਼ਨ ਦੇ ਵਿੱਚ ਤੁਸੀਂ ਖੁੰਦਕ ਪਾ ਰਹੇ ਹੋ ਨਾ, ਇਹ ਸਾਰੀ ਜ਼ਿੰਦਗੀ ਨਹੀਂ ਨਿਕਲਣੀ।
ਸਾਡੀ ਗਲਤੀ ਸੀਗੀ, ਸਾਡੀ ਸਰਕਾਰ, ਪਰ ਉਦੋਂ ਮੈਂ ਨਹੀਂ ਪ੍ਰਧਾਨ ਸੀ, ਮੈਨੂੰ ਇੱਕ ਸਾਲ ਹੋਇਆ ਪ੍ਰਧਾਨ ਬਣੇ ਨੂੰ, ਪਰ ਮੈਂ ਹਾਲੇ ਵੀ ਮੰਨਦਾ ਕਿ ਹਾਂ, ਪਿਛਲੀ ਸਰਕਾਰਾਂ ਦੀ ਗਲਤੀਆਂ ਨੇ। ਇਤਿਹਾਸ ਤੋਂ ਸਿੱਖ ਸਕਦੇ ਹਾਂ, ਇਤਿਹਾਸ ਦੇ ਉੱਤੇ ਲੀਕਾਂ ਮਾਰ ਕੇ ਇਤਿਹਾਸ ਬਦਲ ਨਹੀਂ ਸਕਦੇ। ਆਉਣ ਵਾਲਾ ਭਵਿੱਖ ਤਾਂ ਸੁਧਾਰੋ, ਤੁਹਾਡੇ ਤੋਂ ਆਉਣ ਵਾਲਾ ਭਵਿੱਖ ਵੀ ਨਹੀਂ ਸੁਧਰਿਆ। ਬੱਚਿਆਂ ਨੂੰ ਤੁਸੀਂ ਕੀ ਕਰ ਰਹੇ ਹੋ? ਜਿਹੜੇ ਗੈਂਗਸਟਰ ਨੇ ਉਹ ਤਾਂ ਸ਼ਰੇਆਮ ਪੂਰੀ ਜਵਾਈ ਬਣੇ ਫਿਰਦੇ ਨੇ ਸਰਕਾਰ ਦੇ, ਉਹਨੇ ਆਪ ਗੈਂਗਸਟਰ ਨੇ ਕਿਹਾ। ਜਿਹੜੇ ਟੀਚਰ ਨੇ, ਸਟੂਡੈਂਟ ਨੇ, ਉਹ ਤੁਹਾਡੇ ਮੂਹਰੇ ਧਰਨੇ ਲਾਉਣ ਨੂੰ ਫਿਰਦੇ। 9 ਦਸੰਬਰ ਨੂੰ ਉਹਨਾਂ ਨੇ ਕਹਿੰਦੇ ਕਿ ਅਸੀਂ ਮਰਨ ਵਰਤ 'ਤੇ ਬੈਠਾਂਗੇ। ਪਰ ਇਹ ਸਾਡੇ ਵਾਸਤੇ ਕਿੰਨੀ ਜ਼ਿਆਦਾ ਮਤਲਬ ਡੀਮੋਟੀਵੇਸ਼ਨ ਵਾਲੀ ਗੱਲ ਆ ਕਿ ਅਸੀਂ ਪੜ੍ਹੀਏ ਕਿਹਦੇ ਵਾਸਤੇ? ਪੰਜਾਬ ਤਾਂ ਹੀ ਤਾਂ ਬੱਚੇ ਬਾਹਰ ਜਾ ਰਹੇ ਨੇ, ਰਿਵਰਸ ਮਾਈਗ੍ਰੇਸ਼ਨ ਨਹੀਂ ਹੋਊਗੀ। ਇਹ ਤਾਂ ਇੱਥੋਂ ਪਹਿਲਾਂ ਬੱਚੇ ਕੈਨੇਡਾ ਜਾਂਦੇ ਸੀ, ਹੁਣ ਸਾਡੀਆਂ ਲਾਸ਼ਾਂ ਫਿਰ ਮੈਨੂੰ ਲੱਗਦਾ ਸਿਵਿਆਂ ਤੱਕ ਜਾਇਆ ਕਰਨਗੀਆਂ, ਜਿਹੜਾ ਇਹਨਾਂ ਦਾ ਹਾਲ ਆ। ਇਹ ਬਹੁਤ ਜ਼ਿਆਦਾ ਗੰਭੀਰ ਮੁੱਦਾ ਆ।
ਤੁਸੀਂ ਕੈਨੇਡਾ ਜਾਣ ਦੇ ਬੱਚਿਆਂ ਦੀ ਗੱਲ ਕੀਤੀ, ਲੇਕਿਨ ਅੱਜ ਕੱਲ੍ਹ ਤਾਂ ਉੱਥੇ ਵੀ ਜਿਹੜਾ ਡੈਥਸ ਦਾ ਅੰਕੜਾ ਹੈ ਉਹ ਵੱਧਦਾ ਜਾ ਰਿਹਾ ਕਿ ਨੌਜਵਾਨ ਜਿਹੜੇ ਬਾਹਰ ਸੀਗੇ ਉਹਨਾਂ ਦੀ ਉੱਥੇ ਡੈਥਸ ਹੁੰਦੀਆਂ ਜਾ ਰਹੀਆਂ।
ਮੈਮ, ਉਹ ਅੱਖੋਂ ਓਹਲੇ ਤਾਂ ਹੋ ਜਾਂਦੇ ਨੇ ਮਾਂ ਪਿਓ ਦੇ।
ਹੂੰ
ਮਾਂ ਵਿਚਾਰੀ ਇੱਥੇ ਉਹ ਵੀ ਤੜਪਦੀ ਆ, ਮਤਲਬ ਪੰਜਾਬ ਦੇ ਪੱਲੇ ਹੁਣ ਤੜਪਣਾ ਹੀ ਰਹਿ ਗਿਆ। ਬਹੁਤ ਵੱਡਾ ਵਿਸ਼ਾ ਹੈ ਪੰਜਾਬ ਦੇ ਪੱਲੇ, ਇੱਥੇ ਵੀ ਤੜਪੋ, ਬਾਹਰ ਵੀ ਤੜਪੋ। 25 ਲੱਖ ਰੁਪਏ ਵੇਚ ਕੇ ਜਾਓ, ਕੰਨਾਂ ਦੀਆਂ ਬਾਲੀਆਂ ਮਾਂ ਵੇਚਦੀ ਹੈ, ਪਰ ਇੱਥੇ ਰਹਿ ਕੇ ਕਰਨਗੇ ਕੀ?
ਹੂੰ
ਹੋਪਲੈਸ ਹੋ ਚੁੱਕਿਆ। ਕਿਹੜੀ ਨਵੀਂ ਇੰਡਸਟਰੀ ਆ ਜਿਹੜੀ ਆਈ, ਕਿਹੜੀ ਨਵੀਂ ਚੀਜ਼ ਆ ਜਿਹੜੀ ਪੰਜਾਬ ਦੇ ਵਿੱਚ ਆਈ?
ਹੂੰ ਹੂੰ
ਤੁਸੀਂ ਦੱਸੋ, ਇੱਕ ਵੀ ਇਹੋ ਜਿਹੀ ਚੀਜ਼ ਨਹੀਂ ਹੈ ਜਿਹੜੀ ਪੰਜਾਬ ਦੇ ਵਿੱਚ ਨਵੀਂ ਆਈ ਹੈ। ਤਾਂ ਪੰਜਾਬ ਮੈਮ ਸਕੂਲ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਆਪਾਂ ਚੰਡੀਗੜ੍ਹ 'ਚ ਖੜ੍ਹੇ ਹਾਂ, ਮੋਹਾਲੀ ਦੇ ਵਿੱਚ ਇੱਕ ਵੀ, ਮੋਹਾਲੀ, ਖਰੜ, ਰੋਪੜ, ਚਮਕੌਰ ਸਾਹਿਬ, ਇੱਕ ਸਰਕਾਰੀ ਕਾਲਜ ਦੱਸ ਦਿਓ ਜਿੱਥੇ ਲਾਅ ਪੜ੍ਹਾ ਸਕਦੇ ਹੋ ਤੁਸੀਂ।
ਹਾਂਜੀ। ਹੂੰ
ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਵਾਲਿਆਂ ਨੇ ਐਡਮਿਸ਼ਨਾਂ ਬੈਨ ਕਰਤੀਆਂ ਨਰਸਰੀ, ਪ੍ਰੀ ਨਰਸਰੀ ਦੀਆਂ।
ਹੂੰ
ਮਤਲਬ ਤੁਸੀਂ ਇਹ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਉਹਨਾਂ ਨੇ ਛੋਟੇ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ ਸੀ। ਮਹਾਰਾਜਾ ਸਤੌਜ ਦੇ ਟਾਈਮ ਸਾਰਿਆਂ ਨੂੰ ਹੀ ਪੜ੍ਹਾਉਣਾ, ਜਿਹੜੇ ਟੀਚਰ ਨੇ ਉਹ ਵੀ ਇਹਨਾਂ ਨੇ ਸਾਈਡਲਾਈਨ ਕਰਤੇ, ਸਾਰੇ ਸਾਈਡਲਾਈਨ ਕਰਤੇ, ਬਸ ਗੈਂਗਸਟਰ ਅਤੇ ਆਪਣੇ ਜਿਹੜੇ ਮੰਤਰੀ ਨੇ ਨਗੀਨੇ, ਉਹਨਾਂ ਨੂੰ ਮੂਹਰੇ ਰੱਖਿਆ। ਪਤਾ ਨਹੀਂ ਕੀ ਸੋਚ ਆ, ਹੁਣ ਮੇਰੇ ਤਾਂ ਸਮਝ ਤੋਂ ਬਾਹਰ ਹੈ ਜੀ।
ਇੱਕ ਪਾਸੇ ਤਾਂ ਕਿਹਾ ਜਾਂਦਾ ਹੈ, ਕਹਿੰਦੇ ਕਿ ਧਰਨੇ ਮੁਜ਼ਾਹਰੇ ਕਿਸੇ ਚੀਜ਼ ਦਾ ਹੱਲ ਨਹੀਂ ਔਰ ਨਾ ਲਗਾਏ ਜਾਣ। ਦੂਜੇ ਪਾਸੇ ਜਿਹੜੇ ਨੌਜਵਾਨ ਛੋਟੇ ਛੋਟੇ ਬੱਚੇ ਵੀ ਹੁਣ ਧਰਨੇ ਲਗਾਉਣ ਨੂੰ ਮਜਬੂਰ ਹੋ ਗਏ। ਬਦਲਾਵ ਨਜ਼ਰ ਆ ਰਿਹਾ?
ਮੈਮ, ਇਹ ਦਬਾਉਂਦੇ ਨੇ, ਇਹ ਪੰਜਾਬ ਪੱਥਰਾਂ ਨੂੰ ਪਾੜ ਕੇ ਉੱਗ ਜਾਂਦੇ ਨੇ ਸਾਡੇ ਵਰਗੇ ਜਿਹੜੇ ਹੋਰ ਨੌਜਵਾਨ ਨੇ।
ਹੂੰ
ਇਹ ਪੰਜਾਬ ਵਾਰੀਅਰਾਂ ਦੀ ਬਲੱਡ ਲਾਈਨ ਹੈ। ਇਹ ਧਰਮਾਂ ਦੀ ਨਹੀਂ ਮੈਂ ਗੱਲ ਕਰਦਾ, ਹਿੰਦੂ ਵੀ, ਮੁਸਲਮਾਨ ਵੀ, ਸਿੱਖ ਵੀ, ਜਿਹੜਾ ਪੰਜਾਬ ਦਾ ਨਾ ਉਹਨੂੰ ਮਾਣ ਆ ਮੈਂ ਪੰਜਾਬ ਦਾ। ਪਰ ਹੁਣ ਇਹ ਦਬਾਉਂਦੇ ਨੇ ਕਿ ਧਰਨੇ ਨਾ ਲਾਓ। ਜਿਹੜੇ ਉਹ ਗੱਲ ਕਰਦੇ ਨੇ ਧਰਨੇ ਨਾ ਲਾਓ, ਜਿਹੜਾ ਦੀ ਸਰਕਾਰ ਹੀ ਧਰਨਿਆਂ 'ਚ ਬਣੀ ਹੈ। ਇਹਨਾਂ ਦਾ ਜਿਹੜਾ ਮੇਨ ਆ ਕੇਜਰੀਵਾਲ, ਉਹ ਧਰਨੇ ਲਾ ਕੇ ਹੀ ਬਣਿਆ ਆ।
ਹੂੰ
ਹੁਣ ਉਹਨੂੰ ਪਤਾ ਨਹੀਂ ਧਰਨੇ ਦਿਖਦੇ ਹੀ ਨਹੀਂ। ਇਹਨਾਂ ਦਾ ਧਰਨਾ ਸਾਰਾ ਦੀਵਾਲੀ ਵੀ ਉੱਥੇ, ਦਿਨ ਵੀ ਉੱਥੇ, ਰਾਤ ਵੀ ਉੱਥੇ। ਇਹ ਸਾਡੇ ਗੁਰੂ ਨੇ, ਜੇ ਇਹਨਾਂ ਦੀ ਇਹ ਅਸੀਂ ਹਾਲਤ ਦੇਖ ਰਹੇ ਹਾਂ, ਸਾਡਾ ਪੜ੍ਹ ਕੇ ਕੀ ਫਾਇਦਾ ਪੰਜਾਬ ਦੇ ਵਿੱਚ?
ਹੂੰ
ਪਰ ਇਹ ਸੰਘਰਸ਼ ਆ, ਇਹ ਲੜਨਾ ਪੈਣਾ ਬਹੁਤ। ਇੱਥੇ ਤਾਂ ਮੱਸੇ ਰੰਗੜ ਵਰਗੇ ਨਹੀਂ ਰਹੇ ਜਾਂ ਫਿਰ ਔਰੰਗਜ਼ੇਬ ਵਰਗੇ ਨਹੀਂ ਰਹੇ, ਫਿਰ ਇਹ ਮਹਾਰਾਜਾ ਸਤੌਜ ਵਰਗੇ ਵੀ ਨਹੀਂ ਰਹਿਣੇ ਇੱਥੇ ਜੀ।
ਇੱਕ ਚੀਜ਼ ਹੈ, ਜਦੋਂ ਮੇਰੀ ਪਹਿਲਾਂ ਵੀ ਗੱਲ ਹੋ ਰਹੀ ਸੀ ਟੀਚਰਸ ਦੇ ਨਾਲ, ਉਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਵੱਖ-ਵੱਖ ਯੂਨੀਅਨਸ ਦੇ ਨਾਲ, ਵੱਖ-ਵੱਖ ਜਥੇਬੰਦੀਆਂ ਦੇ ਨਾਲ ਮੁਲਾਕਾਤ ਕਰੀਏ ਕਿ ਸਾਨੂੰ ਉਹਨਾਂ ਦਾ ਸਮਰਥਨ ਮਿਲੇ।
ਜੀ ਮੈਮ। ਜੀ ਮੈਮ।
ਲੱਗਦਾ ਕਿ ਜਿਸ ਵਕਤ ਹੋਰ ਯੂਨੀਅਨਸ, ਜਥੇਬੰਦੀਆਂ ਇਕੱਠੀਆਂ ਹੋ ਕੇ ਟੀਚਰਸ ਦੇ ਨਾਲ ਖੜਨਗੀਆਂ, ਹੋ ਸਕਦਾ ਕਿ ਉਹਨਾਂ ਦਾ ਹੱਲ ਨਿਕਲ ਆਵੇ।
ਦੇਖੋ ਮੈਮ, ਸਾਡੇ ਤਾਂ ਜ਼ਮੀਰ ਜਾਗਦਾ ਆ। ਮੈਨੂੰ ਦੋ ਤਿੰਨ ਇੱਕ ਫੋਨ ਕੱਲ੍ਹ ਆਇਆ, ਇੱਕ ਫੋਨ ਅੱਜ ਆਇਆ, ਕਹਿੰਦੇ ਸਮਰਥਨ ਦਓਗੇ? ਮੈਂ ਕਿਹਾ ਜੀ ਅਨਕੰਡੀਸ਼ਨਲ ਸਮਰਥਨ ਦੇਵਾਂਗੇ, ਜਿੱਥੇ ਤੱਕ ਜਾ ਸਕਦੇ ਹਾਂ ਅਸੀਂ ਉੱਥੇ ਤੱਕ ਜਾਵਾਂਗੇ, ਜਾਂਦੇ ਵੀ ਆਏ ਹਾਂ ਅਤੇ ਰਹਾਂਗੇ ਵੀ ਅੱਗੇ ਵੀ। ਸਾਡਾ NSUI ਦਾ ਜਦ ਤੱਕ ਮੈਂ ਸੂਬਾ ਪ੍ਰਧਾਨ ਹਾਂ, ਮੈਂ ਇਹਨਾਂ ਦੇ ਨਾਲ ਮਰਦੇ ਦਮ ਤੱਕ ਖੜ੍ਹਾ, ਕਿਉਂਕਿ ਇਹ ਰੋਲ ਮਾਡਲ ਨੇ ਸਾਡੇ। ਜੇ ਅੱਜ ਇਹ ਪਿੱਛੇ ਹਟ ਜਾਂਦੇ ਆ, ਫਿਰ ਅਗਲੀ ਜਿਹੜੀ ਪੀੜ੍ਹੀ ਆ ਉਹ ਫਿਰ ਖਤਮ ਹੋ ਜਾਊਗੀ। ਅਸੀਂ ਤਾਂ ਆਪਣਾ ਤਾਂ ਖਾਤਮਾ ਹੁੰਦਾ ਦੇਖ ਲਿਆ, ਅਸੀਂ ਤਾਂ ਆਪਣਾ ਕਦੇ ਸਾਨੂੰ ਨਸ਼ਿਆਂ 'ਚ ਨਸ਼ੇੜੀ ਕਹਿੰਦੇ ਆ, ਕਦੇ ਫੁਕਰੇ ਕਹਿੰਦੇ ਆ, ਕਦੇ ਇਹ ਕਹਿੰਦੇ ਗਾਣੇ ਲਾਉਂਦੇ ਆ, ਪਰ ਇਹਨਾਂ ਨੂੰ ਇਹ ਨਹੀਂ ਪਤਾ ਇਹ ਉਹੀ ਨੇ ਜਿਨ੍ਹਾਂ ਨੇ ਪ੍ਰਧਾਨ ਮੰਤਰੀ ਤੱਕ ਨੂੰ ਝੁਕਾਤਾ ਸੀ। ਇਹ ਉਹੀ ਮੰਡੀਰ ਆ, ਇਹ ਉਹੀ ਨੌਜਵਾਨੀ ਆ। ਪਰ ਨੌਜਵਾਨੀ ਮੈਂ NSUI ਇਹਨਾਂ ਦੇ ਨਾਲ ਖੜ੍ਹੀ ਆ, ਈਸ਼ਰ ਇਹਨਾਂ ਦੇ ਨਾਲ ਖੜ੍ਹਾ, ਆਪਣੇ ਗੁਰੂਆਂ ਦੇ ਨਾਲ ਖੜ੍ਹਾ, ਆਪਣੇ ਟੀਚਰਾਂ ਦੇ ਨਾਲ ਖੜ੍ਹਾ।
ਜਿਹੜੀ ਗੱਲ ਤੁਸੀਂ ਹੁਣੇ ਕੀਤੀ ਹੈ ਨਾ, ਉਹਨੂੰ ਦੇਖ ਕੇ ਹਮੇਸ਼ਾ ਮੈਨੂੰ ਯਾਦ ਆਉਂਦਾ ਕਿ ਜਿਸ ਵਕਤ ਅਸੀਂ ਕਿਤੇ ਵੀ ਜਾਂਦੇ ਹਾਂ, ਕਿਤੇ ਵੀ ਬਾਹਰ ਦੇਖਦੇ ਹਾਂ ਕਿ ਸੋਸ਼ਲ ਮੀਡੀਆ 'ਤੇ ਵੀ ਕਦੀ ਕੁਛ ਪਾਉਣਾ ਹੋਵੇ ਨਾ, ਟੈਗਸ ਪੰਜਾਬੀਆਂ ਦੇ ਨਾਮ ਦੇ ਹਮੇਸ਼ਾ ਨੈਗੇਟਿਵ ਆਉਂਦੇ ਨੇ। ਭਾਵੇਂ ਉੜਤਾ ਪੰਜਾਬ ਵਰਗੀ ਫਿਲਮ ਦੀ ਗੱਲ ਕਰ ਲਈਏ ਜਾਂ ਹੋਰ ਇੱਦਾਂ ਦੀਆਂ ਬਥੇਰੀਆਂ ਚੀਜ਼ਾਂ ਨੇ। ਲੱਗਦਾ ਕਿ ਪੰਜਾਬ ਰੰਗਲੇ ਵੱਲ ਨੂੰ ਜਾ ਰਿਹਾ ਹੈ ਕਿ ਹੋਰ ਭਿਅੰਕਰ ਖਤਰਨਾਕ ਕਾਲੇ ਵੱਲ ਨੂੰ ਜਾ ਰਿਹਾ ਹੈ?
ਨਹੀਂ ਮੈਮ, ਉਹ ਜਾਣ ਕੇ ਡਿਫੇਮੇਸ਼ਨ ਹੁੰਦੀ ਹੈ ਪੰਜਾਬ 'ਤੇ। ਉਹ ਵੱਡਾ ਸਿਨੈਰੀਓ ਹੈ ਜੇ ਤੁਸੀਂ ਦੇਖੋ ਉਹਨੂੰ। ਸੈਂਟਰ ਦਾ ਜਿਹੜਾ ਆਪਣੇ ਆਪ ਨੂੰ ਤਾਨਾਸ਼ਾਹ ਕਹਿੰਦਾ ਸੀਗਾ ਮੋਦੀ ਸਾਹਿਬ, ਉਹਨਾਂ ਨੂੰ ਪੰਜਾਬ ਨੇ ਝੁਕਾਇਆ। ਇਕੱਲੇ ਪੰਜਾਬ ਨੇ ਨਹੀਂ, ਹਰਿਆਣੇ ਨੇ ਝੁਕਾਇਆ, ਨਾਲ ਸਾਡੇ ਭਰਾ ਨਾਲ ਖੜ੍ਹ ਕੇ ਝੁਕਾਇਆ। ਪਹਿਲਾਂ ਪੰਜਾਬ ਹਰਿਆਣਾ ਨੂੰ ਕਿੱਦਾਂ ਤੋੜਿਆ ਜਾਂਦਾ ਸੀਗਾ? ਪਾਣੀਆਂ ਦੇ ਕਰਕੇ। ਹੁਣ ਵੀ ਪਿੱਛੇ ਕੋਸ਼ਿਸ਼ ਹੋਈ ਪਾਣੀਆਂ ਕਰਕੇ ਤੋੜ ਦਿਓ, ਫਿਰ ਵੀ ਸਾਡਾ ਭਾਈਚਾਰਾ ਇੰਨਾ ਹੋ ਗਿਆ। ਹੁਣ ਅਸੀਂ ਉਹਨਾਂ ਦਾ ਦੁੱਧ ਪੀਤਾ, ਸਾਡੇ 'ਤੇ ਅਹਿਸਾਨ ਆ ਹਰਿਆਣੇ ਦਾ, ਅਸੀਂ ਮੰਨਦੇ ਹਾਂ ਸਾਡੇ 'ਤੇ ਹਰਿਆਣੇ ਦਾ ਅਹਿਸਾਨ ਆ। ਇਹ ਅੰਦੋਲਨ ਇਕੱਲਾ ਨਹੀਂ ਹੋ ਸਕਦਾ ਸੀ। ਪੰਜਾਬ ਨੂੰ ਡੀਫੇਮ ਕੀਤਾ ਜਾ ਰਿਹਾ। 24-25 ਸਾਲ ਦਾ ਮੁੰਡਾ ਇੱਕ ਸਿੰਗਰ, ਸਿਰ 'ਤੇ ਪੱਗ ਆ, ਉਹਨੂੰ ਕਹਿ ਦਿੱਤਾ ਜਾਂਦਾ ਖਾਲਿਸਤਾਨੀ ਹੈ ਇਹ।
ਬਿਲਕੁਲ।
ਹੁਣ ਚੰਡੀਗੜ੍ਹ ਦੇ ਵਿੱਚ ਜਦੋਂ ਪੰਜਾਬ ਹਰਿਆਣਾ ਦੇ ਬੱਚੇ ਨਹੀਂ ਆ ਰਹੇ, ਫਿਰ ਇਹ ਚੰਡੀਸਤਾਨੀ ਨੇ।
ਹੂੰ
ਇਹ ਮਤਲਬ ਤੁਸੀਂ ਇਹਨੂੰ ਅਲੱਗ ਕੰਟਰੀ, ਅਲੱਗ ਸਟੇਟ ਬਣਾਉਣਾ ਚਾਹੁੰਦੇ ਹੋ।
ਹੂੰ
ਤਾਂ ਮੈਮ ਉਹਦੇ ਵਿੱਚ ਇਹ ਸਭ ਤੋਂ ਵੱਡਾ ਮੁੱਦਾ ਆ ਅਤੇ ਉਸ ਮੁੱਦੇ 'ਤੇ ਅਸੀਂ ਪਹਿਰਾ ਦੇਵਾਂਗੇ ਅਤੇ ਨਾਲ ਆ ਇਹਨਾਂ ਦੇ ਜੀ।
ਇੱਕ ਚੀਜ਼ ਹੋਰ ਤੁਹਾਡੇ ਤੋਂ ਪੁੱਛਣਾ ਚਾਹੂੰਗੀ ਕਿ ਕੀ 9 ਤਰੀਕ ਨੂੰ ਜਿਹੜਾ ਇਹ ਧਰਨਾ ਲਗਾਉਣ ਜਾ ਰਹੇ ਨੇ, ਜਿਹੜਾ ਭੁੱਖ ਹੜਤਾਲ 'ਤੇ ਜਾ ਰਹੇ ਨੇ, ਉੱਥੇ ਤੁਸੀਂ ਕਾਂਗਰਸ ਦੇ ਆਪਣੇ ਨਾਲ ਲੀਡਰਸ ਨੂੰ ਵੀ ਕਹੋਗੇ ਕਿ ਚੱਲੋ ਮੇਰੇ ਨਾਲ ਸਮਰਥਨ ਦਈਏ?
ਮੈਮ ਮੈਂ NSUI ਦਾ ਸਟੂਡੈਂਟ ਵਿੰਗ ਦਾ ਪ੍ਰਧਾਨ ਹਾਂ ਜੀ। ਮੈਂ ਇਹਨਾਂ ਨਾਲ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਜੀ, ਮੈਂ ਇੱਥੇ ਵੀ ਤਾਂ ਹੀ ਆਇਆ, ਅੱਗੇ ਵੀ ਇਹਨਾਂ ਨਾਲ ਹੀ ਰਹੂੰਗਾ ਜੋ ਮੈਨੂੰ ਇਹ ਹੁਕਮ ਕਰਨਗੇ। ਮੇਰੇ ਟੀਚਰ ਨੇ, ਇਹਨਾਂ ਨੂੰ ਦੇਖ ਦੇਖ ਕੇ ਅਸੀਂ ਵੱਡੇ ਹੋਏ ਹਾਂ, ਇਹਨਾਂ ਤੋਂ ਸਿੱਖ ਸਿੱਖ ਕੇ ABCD ਆ ਬੋਲਣਾ ਵੀ ਟੀਚਰਾਂ ਤੋਂ ਹੀ ਸਿੱਖਿਆ। ਜਦੋਂ ਟੀਚਰ ਇਹਨਾਂ ਨੂੰ ਤਕਲੀਫ ਹੋਊਗੀ, ਫਿਰ ਲੱਖ ਦੀ ਲਾਹਨਤ ਆ ਜਿਹੜਾ ਬੰਦਾ ਇਹਨਾਂ ਨਾਲ ਨਹੀਂ ਖੜੂਗਾ।
ਲਾਹਨਤੀ ਬੰਦਾ ਹੋਊਗਾ ਉਹ, ਕਿਸੇ ਵੀ ਪਾਰਟੀ ਦਾ ਬੰਦਾ ਹੋਵੇ। ਇਹ ਮੈਂ ਔਨ ਰਿਕਾਰਡ ਕਹਿ ਰਿਹਾ ਤੁਹਾਡੇ ਮੂਹਰੇ ਕਿ ਕਿਸੇ ਵੀ ਪਾਰਟੀ ਦਾ ਜਿਹਦੇ 'ਚ ਖੂਨ ਨਹੀਂ ਹੋਊਗਾ, ਰਗਾਂ 'ਚ ਪਾਣੀ ਦੌੜਦਾ ਹੋਊਗਾ, ਉਹ ਇਹਨਾਂ ਨਾਲ ਨਹੀਂ ਖੜੂਗਾ। ਹਰ ਜਵਾਕ ਨੂੰ, ਹਰ ਮਾਂ ਪਿਓ ਆਪਣਾ ਜਵਾਕ ਸਕੂਲ ਭੇਜਦਾ, ਟੀਚਰ ਹੀ ਤੁਹਾਡੇ ਰੁਲ ਰਹੇ ਨੇ। 17 ਟੀਚਰ ਪੱਕੇ ਨੇ ਪੂਰੇ ਪੰਜਾਬ ਦੇ ਵਿੱਚ, ਸਿਰਫ 17 ਪੰਜਾਬੀ ਦੇ। ਫਿਰ ਕਹਿੰਦੇ ਪੰਜਾਬੀ ਮਾਂ ਬੋਲੀ ਆ। ਕਿਹੜੀ ਮਾਂ ਬੋਲੀ ਆ? ਤੁਸੀਂ ਤਾਂ ਬੋਲਣ ਹੀ ਨਹੀਂ ਦਿੰਦੇ। ਕੜਿਆਂ ਦੀ ਤੁਸੀਂ ਲਹਾਉਣ ਦੀ ਗੱਲ ਕਰਦੇ ਹੋ। ਤਾਂ ਮੈਮ ਸੀਰੀਅਸ ਆ, ਕਿਉਂਕਿ ਛੋਟਿਆਂ ਨੂੰ ਹੀ ਤੁਸੀਂ ਕੱਟ ਰਹੇ ਹੋ, ਫਿਰ ਇਹ ਬੜੇ ਦਰਖਤ ਕਿੱਦਾਂ ਬਣਨਗੇ?
ਬਿਲਕੁਲ, ਟੀਚਰਸ ਦੇ ਨਾਲ ਵੀ ਗੱਲ ਕਰਦੇ ਹਾਂ ਜਿਹੜੇ 1158 ਦੇ ਨੇ। ਸਰ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਧਾਲੀਵਾਲ ਹੈ ਜੀ।
ਗੁਰਪ੍ਰੀਤ ਜੀ, ਜਿਸ ਵਕਤ ਅਸੀਂ ਇਹ ਹਾਲਾਤਾਂ ਦੀ ਗੱਲ ਕਰਦੇ ਹਾਂ, 1158 ਜਿਹੜੇ ਅਧਿਆਪਕ ਯੂਨੀਅਨ ਦੇ ਲੋਕ ਨੇ, ਬੜਾ ਲੰਮਾ ਸਮਾਂ ਹੋ ਗਿਆ ਧਰਨਾ ਕਰਦਿਆਂ ਨੂੰ, ਪ੍ਰਦਰਸ਼ਨ ਕਰਦਿਆਂ ਨੂੰ, ਧਰਨੇ ਮੁਜ਼ਾਹਰੇ ਕਰਦਿਆਂ ਨੂੰ, ਗਵਰਨਰ ਸਾਹਿਬ ਤੱਕ ਵੀ ਜਾਇਆ ਹੈ, ਮੁਲਾਕਾਤ ਕਰ ਆਏ, ਲੇਕਿਨ ਕੋਈ ਹੱਲ ਨਿਕਲਦਾ ਨਜ਼ਰ ਆ ਰਿਹਾ? ਕਿਤੇ ਵੀ ਕੋਈ ਸਿਰਾ ਫੜਦਾ ਹੋਇਆ ਨਜ਼ਰ ਆ ਰਿਹਾ?
ਮੈਡਮ, ਜੇ ਹੱਲ ਨਿਕਲਦਾ ਹੋਵੇ ਤਾਂ ਅਸੀਂ ਪਿਛਲੇ 27 ਦਿਨਾਂ ਤੋਂ, ਸੌਰੀ 97 ਦਿਨਾਂ ਤੋਂ ਮੀਂਹ ਦੇ ਵਿੱਚ ਵੀ ਇੱਥੇ ਬੈਠੇ ਹਾਂ, ਗਰਮੀ ਦੇ ਵਿੱਚ ਵੀ ਇੱਥੇ ਬੈਠੇ ਰਹੇ। ਸਾਡੇ ਤੇ 10 ਵਾਰ ਮੀਂਹ ਪੈ ਚੁੱਕਿਆ, ਅਸੀਂ ਉਹ ਹੰਢਾਇਆ ਪਿੰਡੇ ਤੇ। ਹੁਣ ਸਰਦੀ ਆ ਗਈ, ਹੁਣ ਵੀ ਬੈਠੇ ਹਾਂ, 97 ਦਿਨ ਹੋ ਗਏ ਆ। ਸਰਕਾਰ ਨਾਲ ਪਹਿਲੇ ਤਾਂ 45 ਦਿਨ ਮੀਟਿੰਗ ਹੀ ਨਹੀਂ ਮਿਲੀ ਸਾਨੂੰ ਕਿ ਤੁਸੀਂ ਧਰਨਾ ਲਾਇਆ, ਮੀਟਿੰਗ ਨਹੀਂ, ਭੁੱਲ ਜਾਓ, ਸਰਕਾਰ ਤੁਹਾਡੇ ਨਾਲ ਮੀਟਿੰਗ ਕਰੂਗੀ। ਸੜਕ ਜਾਮ ਕਰਕੇ, ਨੈਸ਼ਨਲ ਹਾਈਵੇ ਇੰਟਰਸਟੇਟ ਹੈ, ਜਾਮ ਕਰਕੇ ਮੀਟਿੰਗ ਲਈ ਆ। 4-5 ਮੀਟਿੰਗਾਂ ਹੋ ਚੁੱਕੀਆਂ, ਕੋਈ ਉਹਦੇ 'ਚ ਹੱਲ ਨਹੀਂ। ਸਰਕਾਰ ਸਾਥੋਂ ਪੁੱਛਦੀ ਆ ਕਿ ਤੁਸੀਂ ਹੱਲ ਦੱਸੋ। ਪਹਿਲਾਂ ਕਹਿ ਦਿੰਦੀ ਆ ਸਾਡੇ ਕੋਲ 4-5 ਹੱਲ ਹੈ, ਤੁਸੀਂ ਬਹਿ ਕੇ ਗੱਲ ਕਰੋ। ਫਿਰ ਪੁੱਛਦੀ ਆ ਤੁਹਾਡੇ ਕੋਲੇ ਹੱਲ ਹੈਗਾ ਜਿਹੜਾ ਸਾਨੂੰ ਲਿਖ ਕੇ ਦਿਓ। ਸਾਡਾ ਜਵਾਬ ਇਹ ਹੁੰਦਾ ਕਿ ਇਹ ਜੀ ਦਫ਼ਤਰ ਦੀ ਫੌਜ ਤੁਹਾਡੇ ਕੋਲੇ ਹੈ, ਤੁਸੀਂ ਮਿਨਿਸਟਰ ਹੋ, ਐਕਸਪੀਰੀਅੰਸ ਹੈ, ਸਾਡੇ ਤਾਂ ਸੁੱਖ ਨਾਲ ਮੰਤਰੀ ਸਾਹਿਬ ਵਕੀਲ ਵੀ ਨੇ, ਤਾਂ ਹੱਲ ਤਾਂ ਇਹ ਕੱਢਣ ਨਾ, ਸਰਕਾਰ ਕੱਢੇ ਹੱਲ। ਸਾਡੇ ਕੋਲੇ ਕੀ ਹੱਲ ਹੈ? ਸਾਨੂੰ ਤਾਂ ਇੱਕੋ ਗੱਲ ਪਤਾ ਹੈ ਕਿ ਅਸੀਂ ਨੋਟੀਫਿਕੇਸ਼ਨ ਨਹੀਂ ਬਣਾਇਆ, ਅਸੀਂ ਪੇਪਰ ਨਹੀਂ ਬਣਾਇਆ, ਅਸੀਂ ਮੈਰਿਟ ਨਹੀਂ ਬਣਾਈ, ਅਸੀਂ ਅਪੁਆਇੰਟਮੈਂਟ ਲੈਟਰ ਕੋਈ ਖੋਹ ਕੇ ਨਹੀਂ ਲਗਾਏ। ਸਾਰਾ ਕੁਝ ਸਾਨੂੰ ਸਰਕਾਰ ਨੇ ਦਿੱਤਾ, ਕੀਤਾ ਸਾਰਾ ਕੁਝ ਸਰਕਾਰ ਨੇ ਹੈ। ਸਰਕਾਰ ਸਰਕਾਰ ਹੁੰਦੀ ਆ, ਪਾਰਟੀ ਬਦਲ ਜਾਂਦੀ ਆ, ਬੰਦੇ ਬਦਲ ਜਾਂਦੇ ਆ, ਮੁੱਖ ਮੰਤਰੀ ਅਹੁਦਾ ਉਹੀ ਰਹਿੰਦਾ, ਬੰਦੇ ਬਦਲ ਜਾਂਦੇ ਆ। ਹੁਣ ਚੰਨੀ ਸਾਹਿਬ ਦੀ ਗੱਲ ਕਰਦੇ ਆ, ਪਿਛਲੀ ਸਰਕਾਰ ਦੀ ਗੱਲ ਕਰਦੇ ਆ ਜੀ, ਕਮੀਆਂ ਛੱਡਤੀਆਂ। ਪ੍ਰਗਟ ਸਿੰਘ ਜੀ ਖੁਦ ਮੰਨਦੇ ਆ ਕਿ ਹੋ ਸਕਦਾ ਕੋਈ ਰਹਿ ਗਈ ਹੋਵੇ, ਤਾਂ ਇਹਨੂੰ ਸੁਧਾਰਨ ਵਾਲੇ ਪਾਸੇ ਧਿਆਨ ਦਿਓ ਨਾ, ਰਾਜਨੀਤੀ ਨਾ ਕਰੋ। ਤਾਂ ਉਹ ਜਿਹੜੀ ਸੁਧਾਰਨ ਵਾਲੀ ਗੱਲ ਹੈ ਉਹਦੇ ਤੇ ਸਰਕਾਰ ਆ ਨਹੀਂ ਰਹੀ। ਇਹ ਜੀ ਪਿਛਲੀ ਸਰਕਾਰ ਦੀ ਭਰਤੀ ਹੈ, ਪਿਛਲੀ ਸਰਕਾਰ ਦੀ ਭਰਤੀ ਹੈ। ਬਈ ਚੰਨੀ ਸਾਹਿਬ ਨਾ ਤਾਂ ਬਿਊਰੋਕਰੇਸੀ ਨੂੰ ਘਰ ਲੈ ਗਏ, ਨਾ ਉਹ ਜਿਹੜੇ ਡਾਕੂਮੈਂਟਸ ਹੈਗੇ ਆ ਉਚੇਰੀ ਸਿੱਖਿਆ ਵਿਭਾਗ ਦੇ ਉਹ ਘਰ ਲੈ ਗਏ, ਤੇ ਨਾ ਉਹ ਦਫ਼ਤਰ ਨੂੰ ਚੱਕ ਕੇ ਘਰ ਲੈ ਗਏ, ਉਹ ਤਾਂ ਉੱਥੇ ਹੀ ਆ ਨਾ।
ਤਾਂ ਜੋ ਵੀ ਤਰੀਕੇ ਹੈਗੇ ਆ, ਏਜੀ ਸਾਹਿਬ ਨੂੰ ਪੁੱਛਣ, ਉਹਨਾਂ ਨਾਲ ਜਿਹੜਾ ਹੈਗਾ ਮਸਲਾ ਹੱਲ ਕਰਨ।
ਲੇਕਿਨ ਮੁੱਖ ਮੰਤਰੀ ਸਾਹਿਬ ਬਾਰ-ਬਾਰ ਇਹ ਕਹਿੰਦੇ ਨੇ, ਕਹਿੰਦੇ ਕਿ ਬਥੇਰੀਆਂ ਚੀਜ਼ਾਂ, ਬਥੇਰੀਆਂ ਨੌਕਰੀਆਂ, 37-38 ਹਜ਼ਾਰ ਨੌਕਰੀਆਂ ਦੇ ਦਿੱਤੀਆਂ ਉਹਨਾਂ ਨੇ। ਉਹ ਕਹਿੰਦੇ ਕਿ ਜਿੰਨੀਆਂ ਵੀ ਨੌਕਰੀਆਂ ਦਿੱਤੀਆਂ ਗਈਆਂ ਨੇ, ਕੋਈ ਇੱਕ ਅੱਧੀ ਅੜਚਨ ਆਊਗੀ, ਉਹਨੂੰ ਸੋਲਵ ਕਰਨ ਦੇ ਲਈ ਮੈਂ ਬੈਠਾ ਹਾਂ, ਮੈਂ ਦੇਖ ਰਿਹਾ, ਮੈਂ ਕਰ ਰਿਹਾ ਹਾਂ। ਕੀ ਮੁਲਾਕਾਤ ਉੱਥੇ ਤੱਕ ਪਹੁੰਚੀ ਜਾਂ ਉਹਨਾਂ ਨੇ ਕੋਈ ਆਸ਼ਵਾਸਨ ਦਿੱਤਾ ਕਿ ਮੈਂ ਦੇਖ ਰਿਹਾ, ਤੁਹਾਡਾ ਮਸਲਾ ਵੀ ਹੱਲ ਕਰੂੰਗਾ ਮੈਂ?
ਹਾਂ, ਇੱਕ ਸਾਲ ਹੋ ਗਿਆ ਜੀ। ਉਹਨਾਂ ਨਾਲ ਪੈਨਲ ਮੀਟਿੰਗ ਹੋਈ ਸੀ। ਏਜੀ ਦਫ਼ਤਰ ਤੋਂ ਉਹਨਾਂ ਨੇ ਕੋਈ ਵਕੀਲ ਮਸ਼ਹੂਰ ਬੁਲਾਏ ਸੀ, ਉਹਨਾਂ ਨਾਲ ਰਾਏ ਮਸ਼ਵਰਾ ਕਰਕੇ ਮੁੱਖ ਮੰਤਰੀ ਸਾਹਿਬ ਨੇ ਉੱਥੋਂ ਮੀਟਿੰਗ ਚੋਂ ਬਾਹਰ ਨਿਕਲ ਕੇ ਬਿਆਨ ਦਿੱਤਾ ਕਿ 1158 ਜਿਹੜੇ ਸਹਾਇਕ ਪ੍ਰੋਫੈਸਰਸ ਤੇ ਲਾਇਬ੍ਰੇਰੀਅਨ ਦੀ ਭਰਤੀ ਆ, ਉਹ ਅਟਕੀ ਹੋਈ ਆ ਕੋਰਟ ਦੇ ਵਿੱਚ, ਅਸੀਂ ਵਕੀਲ ਬੁਲਾਏ ਆ, ਜੋ ਵੀ ਰਸਤੇ ਦੇ ਵਿੱਚ ਕੋਈ ਰੋੜੇ ਨੇ ਉਹ ਦੂਰ ਕਰਕੇ ਅਸੀਂ ਇਹਨਾਂ ਨੂੰ ਛੇਤੀ ਕਾਲਜਾਂ 'ਚ ਭੇਜਾਂਗੇ ਤਾਂ ਜੋ ਕਾਲਜਾਂ ਦੇ ਵਿੱਚ ਪ੍ਰੋਫੈਸਰਾਂ ਦੀ ਕਮੀ ਪੂਰੀ ਹੋ ਸਕੇ। ਇਸ ਬਿਆਨ ਨੂੰ ਇੱਕ ਸਾਲ ਤੋਂ ਉੱਪਰ ਹੋ ਗਿਆ, ਪਰ ਉਹ ਰੋੜੇ ਪਤਾ ਨਹੀਂ ਕਿਹੋ ਜਿਹੇ ਹੈ, ਉਹ ਹਜੇ ਸਰਕਾਰ ਤੋਂ ਦੂਰ ਨਹੀਂ ਹੋਏ। ਤਾਂ ਮੁੱਖ ਮੰਤਰੀ ਦੇ ਵੀ ਧਿਆਨ 'ਚ ਹੈਗੀ ਇਹ ਗੱਲ, ਉਹਨਾਂ ਨੇ ਆਰਡਰ ਵੀ ਕੀਤੇ ਹੋਣਗੇ ਵੀ ਇਹਨੂੰ ਪੂਰੀ ਕਰੋ। ਹੁਣ ਜਾਂ ਤਾਂ ਮੁੱਖ ਮੰਤਰੀ ਸਾਹਿਬ ਖੁਦ ਨਹੀਂ ਕਰਨਾ ਚਾਹੁੰਦੇ ਤੇ ਜਾਂ ਉਹਨਾਂ ਦੀ ਕੋਈ ਮੰਤਰੀ ਜਾਂ ਬਿਊਰੋਕਰੈਟ ਉਹਨਾਂ ਦੀ ਗੱਲ ਸੁਣਦੇ ਨਹੀਂ, ਦੋਨਾਂ 'ਚੋਂ ਇੱਕ ਗੱਲ ਹੈ।
ਲੇਕਿਨ ਮੰਤਰੀ ਤਾਂ ਖੁਦ ਕਹਿੰਦੇ ਨੇ, ਭਾਵੇਂ ਵਿਧਾਨ ਸਭਾ ਹੋਵੇ, ਭਾਵੇਂ ਜਿੱਥੇ ਮਰਜ਼ੀ ਹੋਵੇ, ਗੱਲ ਇਹੀ ਕੀਤੀ ਜਾਂਦੀ ਹੈ ਕਿ ਅਸੀਂ ਅਧਿਆਪਕ ਹੋਰ ਭਰਤੀ ਕਰ ਰਹੇ ਹਾਂ, ਜਿੱਥੇ ਜਿੱਥੇ ਲੋੜ ਪਊਗੀ ਅਧਿਆਪਕ ਵੀ ਲੈ ਕੇ ਆਵਾਂਗੇ, ਜਿੱਥੇ ਜਿੰਨੀ ਚੀਜ਼ਾਂ ਦੀ ਲੋੜ ਪਊਗੀ ਅਸੀਂ ਸਾਰੀ ਮੁਹੱਈਆ ਕਰਾਵਾਂਗੇ, ਲੇਕਿਨ ਐਜੂਕੇਸ਼ਨ ਸਿਸਟਮ ਜਿਹੜਾ ਆ ਉਹ ਉੱਤੇ ਲੈ ਕੇ ਜਾਣਾ ਅਸੀਂ।
ਜਿਹੜੇ ਇਹ ਅਧਿਆਪਕਾਂ ਦੀ ਗੱਲ ਕਰਦੇ ਨੇ ਜੀ, ਅਧਿਆਪਕ ਕਈ ਤਰ੍ਹਾਂ ਦੇ ਹੈ। ਇੱਕ ਤਾਂ ETT master ਨੇ, ਪਹਿਲੀ ਤੋਂ ਪੰਜਵੀਂ ਤੱਕ ਪੜ੍ਹਾਉਣ ਵਾਲੇ, ਮਾਸਟਰ ਕੇਡਰ ਛੇਵੀਂ ਤੋਂ 10ਵੀਂ ਪੜ੍ਹਾਉਣ ਵਾਲਾ, 11ਵੀਂ 12ਵੀਂ ਨੂੰ ਪੜ੍ਹਾਉਣ ਵਾਸਤੇ ਲੈਕਚਰਾਰ ਨੇ, ਪਰ ਕਾਲਜਾਂ ਵਾਲੇ ਪਾਸੇ ਧਿਆਨ ਨਹੀਂ ਨਾ ਗਿਆ। ਹਜੇ ਮੰਤਰੀ ਸਾਹਿਬ ਦੱਸਣ ਵੀ ਕਿਹੜੇ ਕਿਹੜੇ ਕਾਲਜ 'ਚ ਗੇੜਾ ਮਾਰਿਆ। 26 ਸਾਲਾਂ ਬਾਅਦ ਇਹ ਭਰਤੀ ਆਈ ਸੀ। ਇਹ ਪ੍ਰਗਟ ਸਿੰਘ ਤੇ ਚੰਨੀ ਸਾਹਿਬ ਜਦੋਂ ਇਹ ਬਣੇ ਆ, ਕੁ 100 ਕੁ ਦਿਨਾਂ ਵਾਸਤੇ ਮੰਤਰੀ ਮੁੱਖ ਮੰਤਰੀ ਬਣੇ ਸੀ, ਉਦੋਂ ਇਹ ਭਰਤੀ ਆਈ ਸੀਗੀ। ਕੋਸ਼ਿਸ਼ ਕੀਤੀ ਸੀ ਉਹਨਾਂ ਨੇ ਕਿ 45 ਦਿਨਾਂ 'ਚ ਸਿਰੇ ਚੜ੍ਹ ਜੇ ਔਰ 122 ਬੰਦੇ ਸਾਡੇ ਜੁਆਇਨ ਕਰਾ ਵੀ ਦਿੱਤੇ ਕਾਲਜਾਂ 'ਚ, ਸਾਨੂੰ ਵੀ ਜੁਆਇਨ ਕਰਾਤਾ ਹੈੱਡਕੁਆਟਰ ਦੇ ਵਿੱਚ। ਸਰਕਾਰ ਬਦਲ ਗਈ ਆ, ਉਸ ਤੋਂ ਬਾਅਦ 'ਚ ਨਵੀਂ ਸਰਕਾਰ ਨੇ ਸਾਡੇ ਸੈਲਰੀ ਆਰਡਰ ਵੀ ਕੱਢੇ ਆ। ਹਾਲਾਂਕਿ ਜੇ ਲੱਖ ਕਹਿਣ ਇਹ ਵਿਧਾਨ ਸਭਾ ਦੇ ਵਿੱਚ ਕਿ ਵੀਸੀ ਸਾਹਿਬ ਨੇ ਕਹਿਤਾ, ਡਿਸੈਂਟ ਨੋਟ ਦੇਤਾ ਵੀ ਭਰਤੀ ਪੂਰੀ ਨਹੀਂ ਹੋਊਗੀ, ਪੂਰੀ ਨਹੀਂ ਹੋਊਗੀ, ਤੁਹਾਨੂੰ ਐਡੀ ਕਮੀ ਲੱਗਦੀ ਸੀ, ਤੁਸੀਂ LPA ਕਿਉਂ ਫਾਈਲ ਕੀਤੀ? LPA ਦੇ ਵਿੱਚ ਡਿਫੈਂਡ ਕੀਤਾ ਗਿਆ ਭਰਤੀ ਨੂੰ, ਇੱਕ ਨਹੀਂ 5 LPA file ਕੀਤੀਆਂ ਨੇ ਔਰ ਸਾਡੀ ਤਨਖਾਹ ਦੇ ਆਰਡਰ ਵੀ ਜਾਰੀ ਕੀਤੇ ਆ 21 ਮਾਰਚ 2022 ਨੂੰ। ਸਾਡੀ ਸਰਵਿਸ ਬੁੱਕ ਬਣ ਚੁੱਕੀ ਆ, ਮੇਰੀ ਖੁਦ ਦੀ ਬਣੀ ਆ, ਸਾਡੀ 2-2 ਸਾਲਾਂ ਦੀ 24 ਮਹੀਨਿਆਂ ਦੀ ਸਰਵਿਸ ਉਹਦੇ 'ਚ ਕਾਊਂਟ ਹੋ ਚੁੱਕੀ ਆ। ਤੇ ਜੇ ਸਰਕਾਰ ਸਾਨੂੰ ਕਾਲਜਾਂ 'ਚ ਨਹੀਂ ਭੇਜਦੀ ਤਾਂ ਸਾਡੇ ਕੋਲੇ ਤਾਂ ਕੋਈ ਜ਼ੋਰ ਨਹੀਂ, ਕੋਈ ਸਾਡੇ ਕੋਲੇ ਇਲਾਜ ਨਹੀਂ, ਕੋਈ ਸਾਡੇ ਕੋਲੇ ਤਰੀਕਾ ਨਹੀਂ। ਇਹ ਕੰਮ ਜਿਹੜਾ ਹੈਗਾ ਸਰਕਾਰ ਦਾ, ਸਰਕਾਰ ਕਰੇ। ਇਸ ਵਾਸਤੇ ਅਸੀਂ 97 ਪਹਿਲਾਂ ਇੱਕ ਸਾਲ ਤੋਂ ਅਸੀਂ ਪ੍ਰੋਟੈਸਟ ਵੀ ਕਰਦੇ ਆ ਰਹੇ ਸੀਗੇ, ਸਾਡੀਆਂ ਮੀਟਿੰਗਾਂ ਵੀ ਹੋਈਆਂ ਸੀਗੀਆਂ, ਸਾਡੇ 'ਤੇ ਲਾਠੀ ਚਾਰਜ ਵੀ ਹੋਇਆ ਸੀ। ਤੁਸੀਂ ਇਹ ਦੇਖੋ, ਤੁਸੀਂ ਇਤਿਹਾਸ ਫਰੋਲ ਲਓ ਇੰਡੀਆ ਦਾ, ਅੰਗਰੇਜ਼ ਤੋਂ ਲੈ ਕੇ ਹੁਣ ਤੱਕ ਪ੍ਰੋਫੈਸਰਾਂ 'ਤੇ ਕਦੇ ਲਾਠੀ ਚਾਰਜ ਨਹੀਂ ਹੋਇਆ, ਪਰ ਐਸ ਸਰਕਾਰ ਵੇਲੇ ਹੋਇਆ।
ਬਰਨਾਲੇ। ਉਹਦਾ ਐਡਾ ਰੋਸ ਮਨਾਇਆ ਲੋਕਾਂ ਨੇ ਕਿ ਕਿਸੇ ਤੇ ਲਾਠੀ ਚਾਰਜ ਹੋ ਜਾਂਦਾ, ਚਲੋ ਹੋ ਗਿਆ ਜੀ, ਕਮੇਟੀ ਬਣ ਗਈ, ਜਾਂਚ ਹੋ ਗਈ, ਰੁਲ ਗਈ। ਸਾਡੇ ਵਾਸਤੇ ਕਿਸਾਨ ਜਥੇਬੰਦੀਆਂ ਨੇ, ਮੁਲਾਜ਼ਮ ਜਥੇਬੰਦੀਆਂ ਨੇ ਤਿੰਨ ਵਾਰੀ ਰੈਲੀ ਕੀਤੀ ਉੱਥੇ ਵੀ ਤੁਸੀਂ ਇਹਨਾਂ ਦੇ ਲਾਠੀ ਮਾਰੀ ਤਾਂ ਮਾਰੀ ਕਿਉਂ? ਹੁਣ ਸਿੱਖਿਆ ਮੰਤਰੀ ਜੀ ਕਹਿ ਰਹੇ ਕਿ 80 ਦਿਨ ਹੋ ਗਏ, ਹਾਲਾਂਕਿ 90 ਦਿਨ ਹੋ ਗਏ ਸੀ ਉਸ ਦਿਨ ਜਿੱਦਣ ਬਿਆਨ ਦਿੱਤਾ, ਮੈਂ ਕੋਈ ਲਾਠੀ ਨਹੀਂ ਮਾਰੀ। ਜੇ ਲਾਠੀ ਮਾਰ ਕੇ ਸਾਨੂੰ ਜੌਬ ਦੇ ਸਕਦੇ ਹੋ, ਸਾਨੂੰ ਕਾਲਜਾਂ ਜੌਬ ਦੇਣੀ ਹੋਰ ਗੱਲ ਆ, ਅਸੀਂ ਤਾਂ ਜੌਬ ਲਈ ਬੈਠੇ ਆ, ਕੱਲਾ ਜੁਆਇਨਿੰਗ ਹੀ ਕਰਾਉਣੀ ਆ ਸਾਡੀ। ਤੇ ਜੇ ਲਾਠੀ ਮਾਰ ਕੇ ਤੁਸੀਂ ਦੇਣੀ ਆ, ਸਾਨੂੰ ਕਾਲਜਾਂ 'ਚ ਭੇਜਣਾ ਹੈ, ਤਾਂ ਫਿਰ ਉਹ ਵੀ ਕਰ ਦਿੰਦੇ ਆ ਸ਼ੌਂਕ ਪੂਰਾ ਅਸੀਂ।
ਇੱਕ ਚੀਜ਼ ਮੈਨੂੰ ਦੱਸੋ ਕਿ ਜਿਸ ਵਕਤ ਇਹ ਭਰਤੀਆਂ ਹੋਈਆਂ ਸੀ, 1158 ਇਹ ਅੰਕੜਾ ਆ ਜਿਹੜੇ ਟੀਚਰਸ ਨੇ, ਜਿਹਨੇ ਟੀਚਰਸ ਦੀ ਭਰਤੀ ਹੋਈਆਂ ਸੀ, ਪਹਿਲੇ ਦਿਨ ਤੋਂ ਲੈ ਕੇ ਹਾਲੇ ਤੱਕ ਇਹ ਅੰਕੜਾ ਇੰਨਾ ਹੀ ਆ ਕਿ ਇਹ ਸਰਕਾਰ ਦੇ ਆਉਣ ਤੋਂ ਬਾਅਦ ਕੁਝ ਤਾਂ ਰੋੜੇ ਹਟੇ ਹੋਣਗੇ ਜਿਹੜੇ ਲੀਗਲ ਆਸਪੈਕਟ ਤੋਂ ਵੀ ਨੇ?
ਇੱਕ ਰੋੜਾ ਜ਼ਰੂਰ ਹਟਿਆ, ਜਿਹੜੇ ਸਾਡੇ ਪ੍ਰੋਫੈਸਰ ਬਲਵਿੰਦਰ ਕੌਰ ਸੁਸਾਈਡ ਕਰ ਗਏ ਆ, ਉਹ ਹੁਣ 1157 ਸੀ ਰਹਿ ਗਏ। ਹੋਰ ਜਿਹੜੇ ਪਿਛਲੀ ਸਰਕਾਰ ਨੇ 122 ਜੁਆਇਨ ਕਰਾਏ ਸੀਗੇ, ਉਹ ਕਾਲਜਾਂ 'ਚ ਜਾ ਰਹੇ ਆ, ਪੜ੍ਹਾ ਰਹੇ ਆ, ਔਰ ਮਹੀਨੇ ਦਾ 56,100 ਰੁਪਈਆ ਸੈਲਰੀ ਜੋ ਸਰਕਾਰ ਨੇ ਬੇਸਿਕ ਕਿਹਾ ਸੀ, ਉਹ ਉਹਨਾਂ ਨੂੰ ਮਿਲ ਰਹੀ ਆ। ਉਸ ਤੋਂ ਬਾਅਦ ਮੈਂ ਤੁਹਾਨੂੰ ਜਿਵੇਂ ਦੱਸਿਆ ਵੀ 393 ਤਾਂ ਵਿਚਾਰੇ ਨਿਯੁਕਤੀ ਪੱਤਰਾਂ ਨੂੰ ਵੇਟ ਕਰ ਰਹੇ ਆ, ਔਰ ਸਾਨੂੰ ਨਿਯੁਕਤੀ ਪੱਤਰ ਮਿਲੇ ਹੋਏ ਆ। ਅਸੀਂ ਵਿਚਾਲੇ ਇਸ ਕਦਰ ਲਟਕੇ ਆ ਕਿ ਪਿਛਲੀ ਨੌਕਰੀ ਵੀ ਛੱਡਤੀ ਔਰ ਨਵੀਂ ਵੀ ਨਹੀਂ ਮਿਲੀ। ਤਾਂ 2 ਸਾਲਾਂ ਤੋਂ।
ਪਹਿਲਾਂ ਕੀ ਕਰਦੇ ਸੀ ਤੁਸੀਂ?
ਪਹਿਲਾਂ ਮੈਂ ਇੱਕ ਪ੍ਰਾਈਵੇਟ ਕਾਲਜ 'ਚ ਪੜ੍ਹਾਉਂਦਾ ਸੀਗਾ। ਕਈ ਸਾਥੀ ਸਾਡੇ ਸਰਕਾਰੀ ਕਾਲਜ 'ਚ ਪੜ੍ਹਾਉਂਦੇ ਸੀ। ਕਈ ਹੋਰ ਨੌਕਰੀਆਂ, ETT, master cadre, ਕੋਈ ਕਲਰਕ ਸੀ, ਕੋਈ ਕੋਆਪਰੇਟਿਵ ਸੁਸਾਇਟੀ 'ਚ ਕਲਰਕ ਸੀ, ਇਸ ਤਰ੍ਹਾਂ ਦੀਆਂ ਨੌਕਰੀਆਂ ਕਰਦੇ ਸੀ।
ਪਹਿਲਾਂ ਜਿੱਥੇ ਹੱਥ 'ਚ ਮਾੜੀ ਮੋਟੀ ਚੀਜ਼ ਆਂਦੀ ਸੀ, ਉਹ ਵੀ ਗਈ ਹੱਥੋਂ, ਨਵੀਂ ਵੀ ਨਹੀਂ ਮਿਲੀ।
2 ਸਾਲਾਂ ਤੋਂ ਸਾਡੇ ਹੱਥ ਖਾਲੀ ਨੇ, ਦਿਲਾਂ 'ਚ ਦਰਦ ਭਰਿਆ ਹੋਇਆ, ਅੱਖਾਂ 'ਚ ਹੰਝੂ ਨੇ। ਇਸ ਕਰਕੇ ਬੰਦਾ ਮਰਦਾ ਕੀ ਕਰਦਾ, ਸੁਸਾਈਡ ਨੋਟ ਵਾਲੇ ਪਾਸੇ, ਸੁਸਾਈਡ ਵਾਲੇ ਪਾਸੇ ਵੱਧਦਾ। ਔਰ ਜਿਵੇਂ ਤੁਸੀਂ ਦੇਖਿਆ, ਅੱਜ ਮੈਡਮ ਨੇ ਵੀ ਐਲਾਨ ਕਰਤਾ ਕਿ ਬਹੁਤ ਵੇਟ ਕੀਤੀ ਅਸੀਂ, ਸਰਕਾਰ ਜਮਾਂ ਬੇਸ਼ਰਮ ਹੋ ਗਈ ਆ, ਹੁਣ ਤਾਂ ਕਰੋ ਜਾਂ ਮਰੋ ਵਾਲੀ ਸਥਿਤੀ ਆ। ਔਰ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਣੀ ਚਾਹੁੰਦਾ ਕਿ ਪੰਜਾਬ ਦੇ ਇਤਿਹਾਸ ਦੇ ਵਿੱਚ ਅਸਿਸਟੈਂਟ ਪ੍ਰੋਫੈਸਰਾਂ ਦੀ ਇਸ ਭਰਤੀ ਦੇ ਵਿੱਚ ਜਿਹੜੇ ਲੋੜਵੰਦ ਵਿਦਿਆਰਥੀ ਸੀਗੇ, ਲੋੜਵੰਦ ਉਮੀਦਵਾਰ ਸੀਗੇ, ਚਾਹੇ ਉਹ ਗਰੀਬ ਸੀ ਘਰੋਂ, ਯੋਗਤਾ ਪੂਰੀ ਰੱਖਦਾ, ਪੇਪਰ ਦੇ ਵਿੱਚ ਮੈਰਿਟ 'ਚ ਆਇਆ, ਉਹਨੂੰ ਨੌਕਰੀ ਮਿਲੀ ਹੈ। ਔਰ ਜਿਹੜਾ PWD ਦੇ ਹੈਗੇ ਨੇ ਕੈਂਡੀਡੇਟਸ, ਇੰਨੀ ਗਿਣਤੀ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਦੀ ਜੌਬ ਉਹਨਾਂ ਨੂੰ ਕਦੇ ਨਹੀਂ ਮਿਲੀ। ਔਰ ਪ੍ਰਾਈਵੇਟ ਕਾਲਜਾਂ ਦੇ ਵਿੱਚ ਤਾਂ ਉਹਨਾਂ ਨੂੰ ਲਾਉਂਦਾ ਨਹੀਂ। ਸਾਡੇ ਕਨਵੀਨਰ ਮੈਡਮ ਨੇ 100% ਉਹ ਹੈਂਡੀਕੈਪਟ ਨੇ, ਉਹਨਾਂ ਨੂੰ ਪ੍ਰਾਈਵੇਟ ਕਾਲਜ ਕਿਉਂ ਲਾਊਗਾ? ਕਿਉਂਕਿ ਉਹਨਾਂ ਕੋਲੇ ਹੋਰ ਵੀ ਆਪਸ਼ਨਾਂ ਹੈਗੀਆਂ, ਹੋਰ ਟੀਚਰ ਰੱਖ ਲੈਂਦੇ ਉਹ। ਔਰ ਇਹ ਮੈਡਮ ਮੇਰੇ ਨਾਲ ਖੜੇ ਨੇ, ਸ਼ਰਨ ਮੈਡਮ ਨੇ, 75% ਇਹ ਅੱਖਾਂ ਤੋਂ ਵਾਂਝੇ ਨੇ, ਇਹਨਾਂ ਨੂੰ ਦਿਖਦਾ ਨਹੀਂਗਾ। ਹੁਣ ਇਹਨਾਂ ਨੂੰ ਕਿਹੜਾ ਕਾਲਜ ਜੌਬ ਦੇਊਗਾ? ਹਾਲਾਂਕਿ ਮੈਰੀਟੋਰੀਅਸ ਨੇ ਇਹ, ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਹੁਣ ਇਹ ਵੀ ਧਰਨੇ 'ਚ ਬੈਠੇ ਨੇ, ਮਜਬੂਰੀ ਦੇਖੋ ਤੁਸੀਂ, ਧਰਨੇ ਤੇ ਸਾਰਾ ਦਿਨ ਰਾਤ ਧਰਨੇ ਤੇ ਬੈਠੇ ਆ। ਸਰਕਾਰ ਨੂੰ ਇਹਨਾਂ ਤੇ ਵੀ ਨਹੀਂ ਤਰਸ ਆਉਂਦਾ? ਆਪਦੀ ਯੋਗਤਾ ਸਿੱਧ ਕੀਤੀ ਹੈ ਇਹਨਾਂ ਨੇ, ਤਾਂ ਸਰਕਾਰ ਉਹਦਾ ਮੁੱਲ ਪਾਵੇ।
ਬਿਲਕੁਲ, ਸ਼ਰਨ ਜੀ ਨਾਲ ਵੀ ਗੱਲ ਕਰਦੇ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਇੰਨਾ ਲੰਮਾ ਚਿਰ ਹੋ ਗਿਆ ਧਰਨਿਆਂ ਤੇ ਬੈਠਿਆਂ ਹੋਇਆਂ ਨੂੰ, ਇੰਨਾ ਲੰਮਾ ਚਿਰ ਹੋ ਗਿਆ ਸੰਘਰਸ਼ ਲੜਦਿਆਂ ਨੂੰ, ਪਰਿਵਾਰ ਵੀ ਬਹੁਤ ਸਾਰੀਆਂ ਚੀਜ਼ਾਂ ਕਹਿ ਦਿੰਦੇ ਨੇ, ਪਰਿਵਾਰ ਵਾਲੇ ਵੀ ਜਿਹੜੇ ਨੇ ਕਿਤੇ ਨਾ ਕਿਤੇ ਕਹਿ ਦਿੰਦੇ ਨੇ ਕਿ ਨਹੀਂ, ਅਗਰ ਇਹ ਨਹੀਂ ਹੋ ਰਿਹਾ ਕੁਝ ਹੋਰ ਕਰ ਲਓ। ਕੀ ਚੀਜ਼ਾਂ ਜਿਹੜੀਆਂ ਨੇ ਇਸ ਦੌਰਾਨ ਚੱਲਦੀਆਂ ਰਹੀਆਂ ਨੇ, ਜਿੰਨਾ ਲੰਬਾ ਸਫ਼ਰ, ਜਿੰਨਾ ਲੰਮਾ ਧਰਨਾ ਤੁਹਾਡੇ ਲਈ ਹੋ ਗਿਆ?
ਹਾਂਜੀ ਮੈਮ, ਸਫ਼ਰ ਤਾਂ ਪਹਿਲਾਂ ਹੀ ਜ਼ਿੰਦਗੀ ਦਾ ਇਹੋ ਜਿਹਾ ਔਖਾ ਸੀਗਾ, ਪਰ ਇਸ ਭਰਤੀ ਨੇ ਮੈਨੂੰ ਹੋਰ ਆਪਣੇ ਆਪ ਵਿੱਚ ਸਕਸ਼ਮ ਤਾਂ ਕੀ ਕਰਨਾ ਸੀਗਾ, ਇਹਨੇ ਹੋਰ ਰੋਲ ਕੇ ਰੱਖ ਦਿੱਤਾ। ਪਹਿਲਾਂ ਜਿੱਦਾਂ ਮੈਂ UPSC ਵਗੈਰਾ ਦੀ ਕੋਚਿੰਗ ਕਰਦੀ ਸੀ ਆਪਣੇ ਆਪ ਵਿੱਚ, ਉਸ ਕੋਚਿੰਗ ਦੇ ਦੌਰਾਨ ਹੀ ਮੇਰਾ ਇਹ ਵਾਲਾ ਐਗਜ਼ਾਮ ਆਇਆ, ਮੇਰਾ ਕਰੈਕ ਹੋ ਗਿਆ ਔਰ ਮੈਂ ਇੰਨੀ ਖੁਸ਼ ਸੀਗੀ ਕਿ ਚਲੋ ਮੈਂ UGC net qualify ਕੀਤਾ ਸੀਗਾ। ਉਦੋਂ ਮੈਂ ਸੋਚਿਆ ਸੀਗਾ ਕਿ ਮੈਂ ਅਸਿਸਟੈਂਟ ਪ੍ਰੋਫੈਸਰ ਬਣਨ ਦੇ ਯੋਗ ਹੋ ਗਈ ਹਾਂ ਅਤੇ ਮੈਂ ਬਣ ਸਕਦੀ, ਬਟ ਜਦੋਂ ਦੇਖਿਆ ਕਿ ਪਿਛਲੇ 25-26 ਸਾਲ ਤੋਂ ਤਾਂ ਕੋਈ ਭਰਤੀ ਨਹੀਂ ਆਈ ਅਤੇ ਅੱਗੇ ਵੀ ਕੁਛ ਕੋਈ ਉਮੀਦ ਨਹੀਂ ਹੈਗੀ। ਬਟ ਜਾਂਦੇ ਹੋਏ ਕਾਂਗਰਸ ਸਰਕਾਰ ਥੋੜ੍ਹੀ ਜਿਹੀ ਉਮੀਦ ਦੀ ਕਿਰਨ ਦਿਖਾ ਗਈ ਅਤੇ ਅਸੀਂ ਮਿਹਨਤ ਕੀਤੀ ਅਤੇ ਅਸੀਂ ਉਹ ਪਾਰ ਕੀਤਾ, ਪੇਪਰ ਦਿੱਤਾ, ਕੁਆਲੀਫਾਈ ਹੋਏ, ਮੈਰਿਟ ਵਿੱਚ ਆਏ ਅਤੇ ਅਪੋਇੰਟਮੈਂਟ ਲੈਟਰ ਮਿਲਿਆ। ਮੈਂ ਹਿਸਟਰੀ ਸਬਜੈਕਟ ਤੋਂ ਹਾਂ, ਮੈਨੂੰ ਅਪੋਇੰਟਮੈਂਟ ਲੈਟਰ ਮਿਲਿਆ ਹੋਇਆ ਵਾ। ਪਰ ਪਿਛਲੇ 2 ਸਾਲ ਤੋਂ ਸਿਰਫ ਘਰ ਵਿੱਚ ਸੀਗੇ ਅਤੇ ਹੁਣ 90 ਦਿਨਾਂ ਤੋਂ, 97 ਦਿਨਾਂ ਤੋਂ ਅਸੀਂ ਧਰਨੇ 'ਤੇ ਹਾਂ। ਪਰ ਜਿਹੜੀ ਸਾਡੀ ਸਰਕਾਰ ਹੈ ਸਿੱਖਿਆ ਦੇ ਮਾਡਲ ਨੂੰ ਲੈ ਕੇ ਆਈ ਹੋਈ, ਬਟ ਪਤਾ ਨਹੀਂ ਉਹਨਾਂ ਦਾ ਸਿੱਖਿਆ ਦਾ ਮਾਡਲ ਸਿਰਫ ਬਿਆਨਾਂ ਤੱਕ ਹੀ ਸੀਮਤ ਹੈ ਕਿ ਇਹ ਬਿਆਨਬਾਜ਼ੀ ਦੇ ਨਾਲ ਹੀ ਪੰਜਾਬ ਚੱਲੇਗਾ, ਕਿ ਰਾਜ ਜਿਹੜਾ ਚਲਾਉਣਾ ਹੈਗਾ ਇਹਨਾਂ ਨੇ ਬਿਆਨਾਂ ਦੇ ਉੱਤੇ ਹੀ ਚਲਾਉਣਾ। ਸਾਨੂੰ 11 ਅਕਤੂਬਰ 2022 ਨੂੰ bhagwant mann ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀਗਾ ਕਿ ਅਸੀਂ 1158 ਅਸਿਸਟੈਂਟ ਪ੍ਰੋਫੈਸਰ ਐਂਡ ਲਾਇਬ੍ਰੇਰੀਅਨਸ ਦਾ ਹੱਲ ਕਰਾਂਗੇ, ਕੁਛ ਵੀ ਹੋਏਗਾ। ਕਹਿੰਦੇ ਕਿ ਕੋਈ ਵੀ ਮਤਲਬ ਭਰਤੀ ਰੋਕ ਦਿੰਦੇ ਸੀਗੇ ਜੀ, ਇੱਧਰੋਂ ਇਹ 'ਤੇ ਆਹ ਜੱਜਮੈਂਟ ਲਾਗੂ ਹੁੰਦੀ ਹੈ ਅਤੇ ਆਹ ਜੱਜਮੈਂਟ ਲਾਗੂ ਹੁੰਦੀ ਆ। ਅਸੀਂ ਉਹ ਕਹਿੰਦੇ ਹਾਂ ਕਿ ਇੱਧਰ ਦੀ ਰਸਤਾ ਬੰਦ ਹੈ ਅਤੇ ਦੂਸਰੇ ਪਾਸੇ ਖੁੱਲ੍ਹ ਜਾਏਗਾ। ਕੀ ਉਹ ਰਸਤੇ ਸਿਰਫ ਬਿਆਨਬਾਜ਼ੀ ਤੱਕ ਹੀ ਆ? ਸਾਡੇ ਲਈ ਉਹ ਰਸਤੇ ਕਿਉਂ ਨਹੀਂ ਖੁੱਲ੍ਹ ਰਹੇ? 11 ਅਕਤੂਬਰ 2022 ਨਿਕਲ ਗਿਆ, 11 ਅਕਤੂਬਰ 2023 ਨਿਕਲ ਗਿਆ, ਦਸੰਬਰ 2023 ਨਿਕਲ ਗਿਆ, ਹਜੇ ਤੱਕ ਸਾਡੇ ਵਾਸਤੇ ਇਹਨਾਂ ਦਾ ਕੋਈ ਰਸਤਾ ਨਹੀਂ ਲੱਭਾ, ਸਿਰਫ ਬਿਆਨਬਾਜ਼ੀ ਤੱਕ ਹੀ ਰਹਿ ਰਹੀ ਹੈ। ਫਿਰ
ਮੈਨੂੰ ਇੱਕ ਚੀਜ਼ ਜ਼ਰੂਰ ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗੀ, ਕਿਉਂਕਿ ਜਿਸ ਵਕਤ ਜਿਸ ਤਰੀਕੇ ਦੇ ਨਾਲ ਸਰ ਨੇ ਦੱਸਿਆ ਕਿ ਆਈਸਾਈਟ ਪੂਰਨ ਤੌਰ 'ਤੇ ਹਜੇ ਕੰਮ ਨਹੀਂ ਕਰਦੀ, ਲੇਕਿਨ ਜਿਸ ਤਰੀਕੇ ਦੇ ਨਾਲ ਸਰਕਾਰੀ ਦਾਅਵੇ ਸੀਗੇ, ਪਰਿਵਾਰ ਵਾਲਿਆਂ ਨੂੰ ਵੀ ਆਸ਼ਵਾਸਨ ਹੋਊਗਾ ਕਿ ਬਈ ਸਾਡੀ ਕੁੜੀ ਆਪਣੇ ਪੈਰਾਂ 'ਤੇ ਖੜ੍ਹ ਜੂਗੀ, ਅਗਲਾ ਸਫ਼ਰ ਤੈਅ ਕਰ ਜੂਗੀ। ਉੱਥੇ ਮਾਂ ਪਿਓ ਕੀ ਕਹਿੰਦੇ ਨੇ, ਉਹਨਾਂ ਦੇ ਉੱਤੇ ਕੀ ਬੀਤਦੀ ਹੈ ਇਹਨੂੰ ਦੇਖ ਕੇ, ਤੁਹਾਡੇ ਉੱਤੇ ਕੀ ਬੀਤਦੀ ਹੈ ਕਿ ਜਿਸ ਵਕਤ ਇੰਨੀ ਮਿਹਨਤ ਕਰਨ ਤੋਂ ਬਾਅਦ ਵੀ ਸੜਕਾਂ 'ਤੇ ਬਹਿਣਾ ਪਏ?
ਮਾਂ ਪਿਓ ਰੋਂਦੇ ਆ ਜੀ, ਮਾਂ ਪਿਓ ਰੋਂਦੇ ਆ ਕਿ ਪਹਿਲਾਂ ਕਿਸਮਤ ਨੂੰ ਕਿ ਰੱਬ ਨੇ ਐਵੇਂ ਦਾ ਰੋਗ ਲਗਾ ਦਿੱਤਾ ਜਿਹਦਾ ਕਿ ਹਜੇ ਤੱਕ ਸਾਡੀ ਸਾਇੰਸ 'ਚ ਇਲਾਜ ਨਹੀਂ ਹੈਗਾ। ਉਹ ਤੋਂ ਰੋਂਦੇ ਹੋਏ ਉੱਠੇ ਸੀਗੇ ਅਤੇ ਮੈਂ ਉਹਨਾਂ ਦੇ ਸਪੋਰਟ ਦੇ ਨਾਲ ਮੈਂ ਐਜੂਕੇਸ਼ਨ ਲਈ। ਮੈਂ ਸਾਰੀ ਆਪਣੀ ਐਜੂਕੇਸ਼ਨ ਰਿਕਾਰਡਿੰਗਸ ਦੇ ਉੱਤੇ ਕੀਤੀ, ਸੁਣ ਸੁਣ ਕੇ ਮੈਂ ਸਾਰੀ ਸਟੱਡੀ ਕੀਤੀ ਔਰ ਯੂਨੀਵਰਸਿਟੀ ਮੈਨੂੰ ਰਾਈਟਰ ਪ੍ਰੋਵਾਈਡ ਕਰਦੀ ਸੀ। ਐਗਜ਼ਾਮਸ ਟਾਈਮ ਮੈਂ ਬੋਲਦੀ ਸੀ, ਰਾਈਟਰ ਲਿਖਦੇ ਸੀਗੇ। ਅਤੇ ਜਦੋਂ ਮਤਲਬ ਇਹ ਵਾਲਾ ਐਗਜ਼ਾਮ ਕੁਆਲੀਫਾਈ ਕੀਤਾ ਤਾਂ ਉਹਨਾਂ ਦੀ ਖੁਸ਼ੀ ਦੀ ਸੀਮਾ ਕੋਈ ਨਹੀਂ ਸੀਗੀ। ਮੇਰੇ ਤੋਂ ਵੱਧ ਉਹ ਖੁਸ਼ ਸੀਗੇ ਕਿ ਇਹਦਾ ਫਿਊਚਰ ਸਿਕਿਉਰ ਆ, ਕਿਉਂਕਿ ਘੱਟੋ ਘੱਟ ਇੱਕ ਡਿਸੇਬਲ ਪਰਸਨ ਜੇ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋਵੇ ਨਾ, ਤਾਂ ਫਿਰ ਫੈਮਿਲੀ ਵੀ ਥੋੜ੍ਹਾ ਸਕੂਨ ਵਿੱਚ ਰਹਿ ਲੈਂਦੀ ਆ। ਬਟ ਜੋ ਮਤਲਬ ਸਾਡੀ ਸਰਕਾਰ ਨੇ ਹੁਣ ਮੈਨੂੰ ਧਰਨੇ 'ਤੇ ਭੇਜਦੇ ਹੋਏ ਉਹਨਾਂ ਦੇ ਹੱਥ ਕੰਬਦੇ ਆ, ਭਾਵੇਂ ਕਿ ਮੇਰੇ ਸਾਥੀ ਮੇਰਾ ਬਹੁਤ ਸਪੋਰਟ ਕਰਦੇ ਆ, ਹਮੇਸ਼ਾ ਮੇਰੇ ਨਾਲ ਰਹਿੰਦੇ ਆ, ਬਟ ਮੇਰੇ ਫੈਮਿਲੀ ਨੂੰ ਹਮੇਸ਼ਾ ਇਹੀ ਲੱਗਾ ਰਹਿੰਦਾ ਕਿ ਕਿਤੇ ਕੋਈ ਸੱਟ ਨਾ ਲੱਗ ਜਾਏ ਜਾਂ ਕਿਤੇ ਕੁਛ ਹੋ ਨਾ ਜਾਵੇ ਉੱਥੇ ਬੈਠਿਆਂ ਨੂੰ, ਕਿਉਂਕਿ ਤੁਹਾਨੂੰ ਪਤਾ ਹੋਏਗਾ, ਤੁਸੀਂ ਉਹ ਜਗ੍ਹਾ ਵੀ ਦੇਖੀ ਹੋਏਗੀ, ਇੱਕ ਪਾਸੇ ਹਾਈਵੇ ਆ, ਦੂਸਰੇ ਪਾਸੇ ਖੇਤ ਨੇ ਅਤੇ ਔਰ ਇੰਨਾ ਉੱਥੇ ਟਰੈਫਿਕ ਹੁੰਦਾ ਵਾ, ਕੋਈ ਪਤਾ ਨਹੀਂ ਹੈਗਾ ਕਿਹੜੇ ਵੇਲੇ ਕਿਹੜਾ ਵਾਹਨ ਸਾਡੇ ਉੱਤੇ ਆ ਜਾਵੇ, ਕੋਈ ਪਤਾ ਨਹੀਂ ਕਿਹੜਾ ਉੱਧਰ ਸੱਪ ਕੀੜੇ ਨਿਕਲਦੇ ਆ। ਸਾਡੇ ਧਰਨੇ ਤੋਂ ਵੀ ਸੱਪ ਕੀੜੇ ਕਈ ਵਾਰੀ ਨਿਕਲਦੇ ਹੋਏ ਗਏ ਨੇ, ਔਰ ਜੇ ਕਿਸੇ ਦਾ ਕੋਈ ਨੁਕਸਾਨ ਹੋ ਜਾਏ ਤਾਂ ਫਿਰ ਇਸ ਲਈ ਕੌਣ ਜ਼ਿੰਮੇਵਾਰ ਹੋਏਗਾ?
ਇਸ ਤੇ ਅਸੀਂ ਸਾਰੇ ਹਾਲਾਤਾਂ ਦੀ ਗੱਲ ਕਰਦੇ ਹਾਂ, ਆਪਣਾ ਭਵਿੱਖ ਕਿੱਥੇ ਨਜ਼ਰ ਆਉਂਦਾ ਆ? ਕਿਉਂਕਿ ਤੁਹਾਡੇ ਲਈ, ਹਰ ਇੱਕ ਇਨਸਾਨ ਦੇ ਲਈ ਮੈਂ ਕਹੂੰਗੀ ਕਿ ਜ਼ਿੰਮੇਵਾਰੀਆਂ ਬਣਦੀਆਂ ਨੇ, ਸਰਕਾਰਾਂ ਦੀਆਂ ਵੀ ਬਣਦੀਆਂ ਨੇ, ਆਮ ਲੋਕਾਂ ਦੀਆਂ ਵੀ ਬਣਦੀਆਂ ਨੇ। ਭਵਿੱਖ ਨਜ਼ਰ ਆਉਂਦਾ ਆ ਆਪਣਾ, ਆਪਣੇ ਨਾਲ ਦਿਆਂ ਦਾ?
ਬਿਲਕੁਲ ਨਹੀਂ, ਬਿਲਕੁਲ ਵੀ ਨਹੀਂ, ਕਿਉਂਕਿ ਜਿੰਨਾ ਹੀ 97 ਦਿਨਾਂ ਤੋਂ ਸੰਤਾਪ ਹੰਢਾ ਲਿਆ ਹੈ ਨਾ, ਉਸ ਦੇ ਨਾਲ ਉਸ ਸਿਨੈਰੀਓ ਵਿੱਚੋਂ ਦੇਖਦੇ ਹੋਏ ਤਾਂ ਕੁਛ ਵੀ ਨਹੀਂ ਪਤਾ ਲੱਗ ਰਿਹਾ ਕਿ ਮਤਲਬ ਇਸ ਸਰਕਾਰ ਉੱਤੇ ਕਿੰਨਾ ਜ਼ਿਆਦਾ ਸੀਗਾ ਕਿ 92 MLA ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ। ਪੂਰੇ ਪੰਜਾਬ ਨੇ ਐਡਾ ਵੱਡਾ ਮੈਂਡੇਟ ਦਿੱਤਾ ਅਤੇ ਇਹ ਫੇਲ ਹੋਏ ਹੈ। ਹੁਣ ਉਹ 92 MLA ਨਹੀਂ, 92 ਲਾਸ਼ਾਂ ਕਹਾਂਗੀ ਮੈਂ ਉਹਨਾਂ ਨੂੰ, ਜਿਹੜੇ ਉੱਥੇ ਬੈਠੇ ਬੈਠੇ ਹੋਏ ਆ, ਜਿਨ੍ਹਾਂ ਦੇ ਕੋਲ ਇਲੈਕਸ਼ਨ ਤੋਂ ਪਹਿਲਾਂ ਇਹਨਾਂ ਨੇ ਸਾਡੇ ਕੋਲ ਇਕੱਲੇ ਇਕੱਲੇ ਜਿਹੜੇ ਹੈਗੇ ਆ ਨਾ, ਭਾਵੇਂ ਅਮਨ ਅਰੋੜਾ ਜੀ ਹੋਣ, ਭਾਵੇਂ ਪ੍ਰਿੰਸੀਪਲ ਬੁੱਧ ਰਾਮ ਜੀ ਹੋਣ, ਭਾਵੇਂ bhagwant mann ਸਾਹਿਬ ਖੁਦ ਹੋਣ, ਇਹਨਾਂ ਦੀਆਂ ਸਾਡੇ ਕੋਲ ਵੀਡੀਓਜ਼, ਆਡੀਓਜ਼, ਫੋਟੋਗ੍ਰਾਫਸ ਅਵੇਲੇਬਲ ਹੈਗੀ, ਜਦੋਂ ਸਾਨੂੰ ਕਹਿੰਦੇ ਸੀਗੇ ਕਿ ਅਸੀਂ ਸਿੱਖਿਆ ਦੇ ਮਾਡਲ ਨੂੰ ਲੈ ਕੇ ਆ ਰਹੇ ਹਾਂ, ਅਸੀਂ ਤੁਹਾਡੇ ਵਾਸਤੇ ਜ਼ਰੂਰ ਕਰਾਂਗੇ, ਤੁਸੀਂ ਇੱਕ ਜੈਨੂਇਨ ਹੈਗੇ ਆ, ਤੁਹਾਡੇ ਸਾਰਿਆਂ ਦਾ ਕੇਸ, ਅਸੀਂ ਪੰਜਾਬ ਦੀ ਹਾਇਰ ਐਜੂਕੇਸ਼ਨ ਨੂੰ ਬਚਾਉਣਾ ਚਾਹੁੰਦੇ ਹਾਂ ਅਤੇ ਅਸੀਂ ਇਸ ਭਰਤੀ ਨੂੰ ਸਿਰੇ ਚੜ੍ਹਾਵਾਂਗੇ।
ਬਿਲਕੁਲ, ਦੇਖੋ ਅਸੀਂ ਗੱਲ ਕਰ ਰਹੇ ਸੀ ਜੇ 1158 ਅਧਿਆਪਕ ਯੂਨੀਅਨ ਦੇ ਲੋਕ ਨੇ, ਉਹਨਾਂ ਦੇ ਵੱਲੋਂ ਹੁਣ ਭੁੱਖ ਹੜਤਾਲ ਜਿਹੜੀ ਹੈ ਉਹ ਅਨਾਉਂਸ ਕਰ ਦਿੱਤੀ ਗਈ ਹੈ, ਲੇਕਿਨ ਲਗਾਤਾਰ ਆਪਣੇ ਹੱਕਾਂ ਦੀ ਮੰਗ ਕਰਦੇ ਹੋਏ ਔਰ ਆਪਣੀ ਨੌਕਰੀਆਂ ਦੀ, ਆਪਣੀ ਪਲੇਸਮੈਂਟ ਦੀ ਮੰਗ ਕਰਦੇ ਹੋਏ ਇਹ ਧਰਨਾ ਕੀਤਾ ਜਾ ਰਿਹਾ। ਦੇਖਣਾ ਇਹ ਹੋਏਗਾ ਕਿ ਕਦ ਤੱਕ ਇਹ ਪਲੇਸਮੈਂਟਸ ਹੁੰਦੀਆਂ ਨੇ, ਕਦ ਤੱਕ ਇਹਨਾਂ ਦੀਆਂ ਨੌਕਰੀਆਂ ਜਿਹੜੀਆਂ ਨੇ, ਇਹਨਾਂ ਦੀ ਜਿਹੜੀਆਂ ਪਲੇਸਮੈਂਟਸ ਜਿੱਥੇ ਜਿੱਥੇ ਇਹਨਾਂ ਨੂੰ ਕਿਹੜੇ ਕਿਹੜੇ ਕਾਲਜਾਂ 'ਚ ਭੇਜਣਾ ਆ ਉਹ ਤੈਅ ਹੁੰਦਾ, ਉਹ ਕਦ ਤੱਕ ਇਸ ਮਸਲਾ ਹੱਲ ਹੁੰਦਾ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global punjab TV.